ਭਗਤ ਕਬੀਰ ਜੀ, ਜਿਨ੍ਹਾਂ ਦਾ ਜ਼ਿਕਰ ਗ੍ਰੰਥਾਂ ਵਿੱਚ ਆਉਂਦਾ ਹੈ, ਜਿਨ੍ਹਾਂ ਦਾ ਸਾਰਾ ਜੀਵਨ ਲੋਕਾਂ ਨੂੰ ਸੁਧਾਰਨ ਵਿੱਚ ਲੰਘ ਗਿਆ। ਭਗਤ ਕਬੀਰ ਜੀ ਦਾ ਜਨਮ ਇੱਕ ਵਿਧਵਾ ਔਰਤ ਦੀ ਕੁੱਖੋਂ ਹੋਇਆ ਤੇ ਜਨਮ ਦੇਣ ਤੋਂ ਬਾਅਦ ਉਸ ਨੂੰ ਕਮਲ ਦੇ ਫੁੱਲ ਵਿੱਚ ਛੱਡ ਕੇ ਚਲੀ ਗਈ। ਉਸ ਤੋਂ ਬਾਅਦ ਜੁਲਾਹਾ ਜਾਤੀ ਨਾਲ ਸੰਬੰਧ ਨੀਰੂ ਤੇ ਨੀਮ ਪਤੀ ਪਤਨੀ ਇਸ ਨੂੰ ਨਾਲ ਲੈ ਗਏ। ਉਹਨਾਂ ਨੇ ਹੀ ਪਾਲਣ ਪੋਸ਼ਣ ਕੀਤਾ। ਇਹ ਪਤੀ ਪਤਨੀ ਬਨਾਰਸ ਦੇ ਰਹਿਣ ਵਾਲੇ ਸਨ। ਭਗਤ ਕਬੀਰ ਜੀ ਹਮੇਸ਼ਾ ਭਗਤੀ ਕਰਦੇ ਰਹਿੰਦੇ। ਭਗਤ ਕਬੀਰ ਜੀ ਨੇ ਆਪਣੇ ਗੁਰੂ ਰਾਮਾਨੰਦ ਜੀ ਨੂੰ ਧਾਰਨ ਕੀਤਾ। ਭਗਤ ਕਬੀਰ ਦੇ ਸ਼ਲੋਕ ਕ੍ਰਾਂਤੀਕਾਰੀ ਸਨ, ਜਿਨ੍ਹਾਂ ਦਾ ਉਚਾਰਨ ਅਸੀਂ ਅੱਜ ਵੀ ਕਰਦੇ ਹਾਂ। ਉਹਨਾਂ ਦੇ ਨਾਮ ਤੇ ਬਹੁਤ ਸਾਰੀਆਂ ਸੰਸਥਾਵਾਂ ਹਨ। ਭਗਤ ਕਬੀਰ ਜੀ ਦਾ ਜ਼ਿਕਰ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਵੀ ਆਉਂਦਾ ਹੈ, ਕਿਉਂਕਿ ਉਹਨਾਂ ਦੇ ਸ਼ਬਦ ਅਤੇ ਸ਼ਲੋਕ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਹਨ। ਇਸੇ ਕਰਕੇ ਸਿੱਖ ਕੌਮ ਵਿੱਚ ਇਹਨਾਂ ਦਾ ਨਾਮ ਸ਼ਰਧਾ ਭਾਵਨਾ ਦੇ ਨਾਲ ਲਿਆ ਜਾਂਦਾ ਹੈ। ਭਗਤ ਕਬੀਰ ਜੀ ਦੇ ਨਾਮ ਤੇ ਸੰਸਥਾ ਨੂੰ ਚਲਾਉਣ ਵਾਲੇ ਸਮਾਜ ਸੇਵੀ ਤੇ ਉੱਘੇ ਪੱਤਰਕਾਰ ਪ੍ਰਦੀਪ ਹੈਪੀ ਨਾਲ ਖਾਸ ਗੱਲਬਾਤ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡੀ ਹੋਸਟ ਤੇਜਿੰਦਰ। ਸੋ ਐਂਟਰਟੇਨਮੈਂਟ ਦੀ ਦੁਨੀਆ ਤੋਂ ਬਾਹਰ ਨਿਕਲ ਕੇ ਅੱਜ ਕੁਝ ਵੱਖਰਾ ਹੀ ਦਿਖਾਉਣ ਦਾ ਮੇਰਾ ਮਨ ਕਰਿਆ। ਸੋ ਸਮਾਜ ਸੇਵਾ ਦੇ ਕੰਮਾਂ ਦੇ ਵਿੱਚ ਬਹੁਤ ਸਾਰੇ ਇਦਾਂ ਦੇ ਲੋਕੀ ਆਏ ਨੇ ਜੋ ਸਮਾਜ ਸੇਵਾ ਦੇ ਕੰਮ ਕਰਦੇ ਨੇ। ਸੋ ਉਹਨਾਂ ਨੂੰ ਬਹੁਤ ਹੀ ਅਣਗੌਲਿਆ ਵੀ ਕੀਤਾ ਜਾਂਦਾ ਜਿਹੜੇ ਸਮਾਜ ਸੇਵਾ ਦੇ ਕੰਮ ਕਰਦੇ ਨੇ। ਸੋ ਅੱਜ ਅਸੀਂ ਉਹਨਾਂ ਸਮਾਜ ਸੇਵਿਕਾਂ ਨੂੰ ਤੁਹਾਡੇ ਨਾਲ ਮਿਲਾਵਾਂਗੇ ਜੋ ਕਿ ਸਮਾਜ ਸੇਵਾ ਦੇ ਕੰਮ ਤਾਂ ਬਹੁਤ ਕਰਦੇ ਨੇ ਤੇ ਉਸ ਕੰਮ ਦੇ ਨਾਲ ਨਾਲ ਪਹਿਲਾਂ ਤਾਂ ਉਹ ਪੱਤਰਕਾਰੀ ਦੇ ਖੇਤਰ ਵਿੱਚ ਬਹੁਤ ਹੀ ਜ਼ਿਆਦਾ ਫੇਮਸ ਨੇ। ਮੈਂ ਤੁਹਾਨੂੰ ਮਿਲਵਾਉਣਾ ਚਾਹਾਂਗੀ ਪ੍ਰਦੀਪ ਹੈਪੀ ਜੀ ਨਾਲ, ਜੋ ਕਿ ਭਗਤ ਕਬੀਰ ਫਾਊਂਡੇਸ਼ਨ ਵੈਲਫੇਅਰ ਦੇ ਮੇਨ ਫਾਊਂਡਰ ਵੀ ਜੇਕਰ ਆਪਾਂ ਗੱਲ ਕਰੀਏ, ਜਿਨ੍ਹਾਂ ਨੇ ਇਸ ਜਿਹੜੀ ਭਗਤ ਕਬੀਰ ਫਾਊਂਡੇਸ਼ਨ ਵੈਲਫੇਅਰ ਹੈ ਉਹਨਾਂ ਨੂੰ ਫਾਊਂਡ ਕੀਤਾ। ਸੋ ਇਹਦੇ ਪਿੱਛੇ ਹੋਰ ਕਿੰਨਾ ਕਿੰਨਾ ਦਾ ਹੱਥ ਹੈ, ਕੌਣ ਕੌਣ ਇਹਨਾਂ ਦੇ ਨਾਲ ਨੇ, ਸੋ ਉਹਨਾਂ ਨਾਲ ਆਪਾਂ ਗੱਲਬਾਤ ਕਰਕੇ ਹੀ ਜਾਣ ਪਾਵਾਂਗੇ ਕੀ ਕੀ ਉਹ ਕਰਦੇ ਨੇ। ਸੋ ਆਪਾਂ ਉਹਨਾਂ ਨਾਲ ਮਿਲਵਾਉਂਦੇ ਹਾਂ ਤੁਹਾਨੂੰ ਪ੍ਰਦੀਪ ਹੈਪੀ ਜੀ ਨਾਲ। ਸੋ ਸਵਾਗਤ ਹੈ ਤੁਹਾਡਾ ਪ੍ਰਦੀਪ ਹੈਪੀ ਜੀ ਸਾਡੇ ਚੈਨਲ ਤੇ।
ਸਵਾਗਤ ਜੀ, ਸਵਾਗਤ। Thank you, thank you Tejinder ਜੀ।
ਸੋ ਪਹਿਲਾਂ ਤਾਂ ਆਪਣੇ ਬਾਰੇ ਦੱਸੋ। ਦੇਖੋ, ਤੁਹਾਡੇ ਬਾਰੇ ਤਾਂ ਦੁਨੀਆ ਬਹੁਤ ਜਾਣਦੀ ਹੈ, ਜੇਕਰ ਆਪਾਂ ਬਾਹਰ ਦੀ ਗੱਲ ਕਰੀਏ ਕੁਝ ਲੋਕਾਂ ਨੂੰ ਤੁਹਾਡੇ ਬਾਰੇ ਪਤਾ ਹੋਣਾ ਬਹੁਤ ਜ਼ਰੂਰੀ ਹੈ, ਕਿਉਂਕਿ ਪੱਤਰਕਾਰੀ ਦੇ ਖੇਤਰ ਵਿੱਚ ਤਾਂ ਤੁਸੀਂ ਬਹੁਤ ਜ਼ਿਆਦਾ ਨਾਮਨਾ ਖੱਟਿਆ ਹੈ ਨਾ। ਇੱਕ ਭਗਤ ਕਬੀਰ ਵੈਲਫੇਅਰ ਫਾਊਂਡੇਸ਼ਨ ਜਿਹੜੀ ਤੁਸੀਂ ਫਾਊਂਡ ਕੀਤੀ ਹੈ, ਉਹਦੇ ਪਿੱਛੇ ਕੀ ਰੀਜ਼ਨ ਰਿਹਾ ਹੈ, ਇਹ ਥੋੜਾ ਐਕਸਪਲੇਨ ਕਰੋ।
ਤੇਂਦਰ ਜੀ, ਬਤੌਰ ਪੱਤਰਕਾਰ ਮੈਂ ਦੋ ਹਜ਼ਾਰ ਤਿੰਨ ਦੇ ਵਿੱਚੋਂ ਇਸ ਫੀਲਡ ਦੇ ਵਿੱਚ ਕੰਮ ਕਰ ਰਿਹਾ ਤੇ ਪਹਿਲਾਂ ਮੈਂ ਖੰਨੇ ਤੋਂ ਸੀ, ਸਾਡਾ ਹੋਮ ਟਾਊਨ ਖੰਨਾ ਹੈਗਾ, ਤੇ ਉਸ ਤੋਂ ਖੰਨੇ ਤੋਂ ਬਾਅਦ ਅਸੀਂ ਆਪਣੇ ਦੋ ਹਜ਼ਾਰ ਸੱਤ ਦੇ ਵਿੱਚ ਮੈਂ ਮੋਹਾਲੀ ਸ਼ਿਫਟ ਹੋ ਗਿਆ ਸੀ। ਉਸ ਤੋਂ ਦੌਰਾਨ ਫਿਰ ਮੈਂ ਅਲੱਗ-ਅਲੱਗ ਨਿਊਜ਼ਪੇਪਰ ਦੇ ਵਿੱਚ ਕੰਮ ਕੀਤਾ ਤੇ ਪਹਿਲਾਂ ਮੈਂ ਉਸ ਹੁਣ ਮੋਹਾਲੀ ਦੇ ਵਿੱਚ ਮੈਂ ਪੰਜਾਬ ਕੇਸਰੀ ਜਗਬਾਣੀ ਪੇਪਰ ਨਾਲ ਜੁੜਿਆ ਹੋਇਆ।
ਜੀ
ਤੇ ਅਸੀਂ ਫਿਰ ਉਸ ਤੋਂ ਬਾਅਦ ਫਾਊਂਡ ਕੀਤੀ, ਨਾਲ ਦੀ ਨਾਲ ਅਸੀਂ ਕੰਮ ਕੀਤਾ ਸਮਾਜ ਸੇਵਾ ਦੇ ਕੰਮਾਂ ਦੇ ਵਿੱਚ ਆਉਣ ਲਈ। ਮੈਂ ਭਗਤ ਕਬੀਰ ਸਾਹਿਬ ਦੇ ਉੱਪਰ ਰਿਸਰਚ ਕੀਤੀ, ਰਿਸਰਚ ਵੀ ਕੀਤੀ, ਬੁੱਕਸ ਉਹਨਾਂ ਦੀਆਂ ਜਿੰਨੀਆਂ ਹੈਗੀਆਂ ਉਹ ਪੜ੍ਹਦਾ, ਗੁਰਬਾਣੀ ਉਹਨਾਂ ਦੀ ਬੜੇ ਧਿਆਨ ਨਾਲ ਬੜੇ ਲੰਬੇ ਸਮੇਂ ਤੋਂ ਪੜ੍ਹਦਾ, ਕਿਉਂਕਿ ਮੇਰੇ ਫਾਦਰ ਵੀ ਇਸ ਗੁਰਬਾਣੀ ਦੇ ਨਾਲ ਸ਼ੁਰੂ ਤੋਂ ਜੁੜੇ, ਉਹਨਾਂ ਦੀ ਪ੍ਰੇਰਨਾ ਸਦਕਾ ਹੀ। ਤੇ ਪਿੰਡ ਦੇ ਵਿੱਚ ਮੈਂ ਗੁਰਦੁਆਰਾ ਸਾਹਿਬ ਦੇ ਵਿੱਚ ਲਗਾਤਾਰ ਪਾਠ ਕਰਦਾ ਸੀਗਾ ਪਹਿਲਾਂ, ਤੇ ਆਪ ਵੀ ਇਹੀ ਪ੍ਰੇਰਨਾ ਮਿਲੀ ਵੀ ਹਾਂ ਅਸੀਂ ਫਿਰ ਉਸ ਦੇ ਅਸੀਂ ਸਮਾਜ ਸੇਵਾ ਦੇ ਕੰਮਾਂ ਨੂੰ ਕਰਨ ਦੇ ਲਈ ਉਸੇ ਗੁਰੂ ਗੁਰਬਾਣੀ ਦੇ ਆਸਰੇ ਦੇ ਨਾਲ ਚੱਲਣ ਦਾ ਯਤਨ ਕੀਤਾ, ਪ੍ਰਣ ਵੀ ਕੀਤਾ। ਤੇ ਫਿਰ ਅਸੀਂ ਭਗਤ ਕਬੀਰ ਵੈਲਫੇਅਰ ਫਾਊਂਡੇਸ਼ਨ ਰਜਿਸਟਰਡ ਨਾਂ ਦੀ ਸੰਸਥਾ ਲਿਆਂਦੀ ਉਹਦੇ ਵਿੱਚ, ਤੇ ਫਿਰ ਜਿਹਦੇ ਅਸੀਂ ਬਕਾਇਦਾ ਇਹ ਮੀਟਿੰਗ ਦੇ ਵਿੱਚ ਰਜਿਸਟਰਡ ਕਰਵਾਉਣ ਦਾ ਫੈਸਲਾ ਕੀਤਾ। ਰਜਿਸਟਰਡ ਕਰਵਾ ਕੇ ਅਸੀਂ ਦੋ ਹਜ਼ਾਰ ਪੰਦਰਾਂ ਤੋਂ ਇਹ ਰਜਿਸਟਰਡ ਕਰਵਾਤੀ ਸੀ।
ਜੀ।
ਉਸ ਤੋਂ ਬਾਅਦ ਅਸੀਂ ਪੜਾਅ ਦਰ ਪੜਾਅ ਹੌਲੀ ਹੌਲੀ ਇਹ ਲਗਾਤਾਰ ਸਮਾਜ ਸੇਵਾ ਦੇ ਕੰਮਾਂ ਨਾਲ, ਖਾਸ ਕਰਕੇ ਹੈਲਥ ਨਾਲ ਜੁੜੀ ਹੋਈ ਗੱਲ, ਚਾਹੇ ਉਹ ਲੇਡੀਜ਼ ਦੀ ਹੋਵੇ ਚਾਹੇ ਬੱਚਿਆਂ ਦੀ ਹੋਵੇ, ਇਹਨਾਂ ਦੇ ਖਾਸ ਧਿਆਨ ਦਿੱਤਾ। ਤੇ ਔਰਤਾਂ ਨੂੰ ਵੱਖ-ਵੱਖ ਫੀਲਡ ਦੇ ਵਿੱਚ ਜਿਹਨਾਂ ਨੇ ਕਾਮਯਾਬੀ ਪ੍ਰਾਪਤ ਕੀਤੀ ਹੈ, ਕਿਸੇ ਵੀ ਫੀਲਡ ਦੇ ਵਿੱਚ, ਚਾਹੇ ਉਹ ਸਪੋਰਟਸ ਦੇ ਵਿੱਚ ਹੈ, ਚਾਹੇ ਉਹ ਗੇਮਸ ਦੇ ਵਿੱਚ, ਕਿਸੇ ਵੀ ਅਲੱਗ-ਅਲੱਗ ਫੀਲਡ ਦੇ ਵਿੱਚ ਜਿਹੜੇ ਕਾਮਯਾਬ ਔਰਤ ਲੇਡੀਜ਼ ਨੇ, ਤਾਂ ਕਿ ਲੋਕਾਂ ਨੂੰ ਹੋਰ ਪ੍ਰੇਰਨਾ ਮਿਲੇ, ਜਗਦੀ ਜਨਨੀ ਨੂੰ ਅਸੀਂ ਸਨਮਾਨਿਤ ਕਰਨ ਦੇ ਇਹ ਰਵਾਇਤ ਸ਼ੁਰੂ ਕੀਤੀ। ਅਸੀਂ ਕਾਫੀ ਫੰਕਸ਼ਨ ਲਗਾਤਾਰ ਕਰਵਾਉਂਦੇ ਆ ਰਹੇ ਹਾਂ ਦੇਰ ਤੋਂ, ਤੇ ਬੱਚਿਆਂ ਦੇ ਲਈ ਵੀ ਅਸੀਂ ਇਹ ਮੈਡੀਕਲ ਮੁਫਤ ਮੈਡੀਕਲ ਚੈੱਕਅਪ ਕੈਂਪ ਉਹਨਾਂ ਦੀ ਪੜ੍ਹਾਈ ਦਾ ਵੀ ਵਿੱਚ ਅਸੀਂ ਯੋਗਦਾਨ ਪਾਉਣ ਦੀ ਕੋਸ਼ਿਸ਼ ਕਰਦੇ ਹਾਂ ਆਪਣੇ ਵੱਲੋਂ।
ਸੋ ਇੱਕ ਗੱਲ ਤੁਸੀਂ ਮੈਨੂੰ ਕਹੀ ਸੀ ਕਿ ਤੁਹਾਡੇ ਫਾਦਰ ਸਾਹਿਬ ਵੀ ਇਸ ਦੇ ਨਾਲ ਰਿਲੇਟਡ ਸੀਗੇ, ਮੇਨ ਤੁਸੀਂ ਇਨਸਪਾਇਰ ਉਹਨਾਂ ਤੋਂ ਹੀ ਹੋਏ ਜਾਂ ਤੁਹਾਡੇ ਦਿਮਾਗ ਵਿੱਚ ਆਪ ਆਇਆ ਕਿ ਅਸੀਂ ਇਹ ਚੀਜ਼ ਕਰੀਏ?
ਹਾਂਜੀ, ਬਿਲਕੁਲ ਬਿਲਕੁਲ। ਨਹੀਂ ਨਹੀਂ, ਫਾਦਰ ਸਾਹਿਬ ਦੀ ਤਾਂ ਪ੍ਰੇਰਨਾ ਦੁਬਾਰਾ ਤੁਸੀਂ ਗੱਲ ਕਰਨ ਦੀ ਲੋੜ ਵੀ ਨਹੀਂ, ਉਹ ਤਾਂ ਸਾਡੇ ਪਤਾ ਹੀ ਹੈ ਵੀ ਸਾਨੂੰ ਉਹਨਾਂ ਦੀ ਪ੍ਰੇਰਨਾ ਸਦਕਾ ਹੀ ਅਸੀਂ ਅੱਗੇ ਚੱਲੇ। ਸਰਦਾਰ ਸੰਤੋਖ ਸਿੰਘ ਮੇਰੇ ਫਾਦਰ ਸਾਹਿਬ ਫੋਰਮੈਨ, ਤੇ ਉਹਨਾਂ ਨੂੰ ਉਹਨਾਂ ਦੇ ਰਵਾਇਤ ਦੇ ਉਹਨਾਂ ਦੇ ਕਹੇ ਅਨੁਸਾਰ ਹੀ ਅਸੀਂ ਅੱਗੇ ਚੱਲਣ ਦੀ ਪ੍ਰੇਰਨਾ ਉਹਨਾਂ ਤੋਂ ਹੀ ਮਿਲੀ ਸਾਨੂੰ, ਉਹੀ ਮੇਰੇ ਮੇਨ ਗੋਡ ਫਾਦਰ ਉਹੀ ਨੇ।
ਸੋ ਅੱਜ ਮਤਲਬ ਅਵੇਲੇਬਲ ਹੈ, ਕਿੰਨਾ ਕੁ ਮਤਲਬ ਤੁਹਾਡੇ ਤੇ ਪ੍ਰਾਊਡ ਫੀਲ ਕਰਦੇ ਆ?
ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ।
ਕਿਉਂਕਿ ਜਦੋਂ ਹੁੰਦਾ ਨਾ ਉਹਨਾਂ ਦਾ ਬੇਟਾ ਇਸ ਰਾਹ ਤੇ ਚੱਲੇ, ਕਿਉਂਕਿ ਕਈ ਪੇਰੈਂਟਸ ਦੀ, ਹੁਣ ਜਿਵੇਂ ਆਪਾਂ ਡਾਕਟਰ ਦੀ ਗੱਲ ਕਰੀਏ, ਡਾਕਟਰ ਹਮੇਸ਼ਾ ਇਹੀ ਚੀਜ਼ ਸੋਚਦਾ ਕਿ ਮੇਰਾ ਬੇਟਾ ਵੀ ਡਾਕਟਰ ਬਣੇ।
ਹਾਂਜੀ ਹਾਂ, ਬਿਲਕੁਲ ਬਿਲਕੁਲ।
ਸੋ ਤੁਹਾਡੇ ਫਾਦਰ ਸਾਹਿਬ ਵੀ ਇਸ ਚੀਜ਼ ਤੋਂ ਇਨਸਪਾਇਰ ਸੀਗੇ, ਤਾਂ ਉਹਨਾਂ ਨੂੰ ਦੇਖ ਕੇ ਤੁਸੀਂ ਵੀ ਅੱਗੇ ਇਨਸਪਾਇਰ ਹੋਏ ਹੋ ਤਾਂ?
ਹਾਂਜੀ ਹਾਂਜੀ, ਬਿਲਕੁਲ। ਉਹਨਾਂ ਨੂੰ ਦੇਖ ਕੇ ਇਨਸਪਾਇਰ ਹੋਇਆ, ਤੇ ਉਹ ਉਹਨਾਂ ਦੀ ਇਨਸਪਾਇਰ ਇੰਨੀ ਹੈ ਵੀ ਦਾਦਾ ਪੁੱਤ ਵਾਲੀ ਗੱਲ, ਜਿਹੜੇ ਮੇਰੇ ਬੇਟਾ ਹੈਗਾ ਵੱਡਾ, ਉਹਨਾਂ ਨੇ ਵੀ ਹੁਣੇ ਆਪਣੇ ਸਮਾਜ ਸੇਵਾ ਦੀ ਤਰ੍ਹਾਂ ਦਾ ਫੈਸਲਾ ਕੀਤਾ।
ਹੂੰ
ਇਹ ਸਿਰਫ ਪਰਿਵਾਰਕ ਜਿਹੜੀ ਉਹ ਹੁੰਦੀ ਹੈ ਪਿਰਤ ਪਈ ਹੋਈ ਹੈ ਵੀ ਸਾਡੇ ਦਾਦਾ ਜੀ, ਸਾਡੇ ਫਾਦਰ ਸਾਹਿਬ ਤੇ ਮੈਂ, ਉਸ ਤੋਂ ਬਾਅਦ ਮੇਰੇ ਬੇਟਾ ਹਰਸ਼ ਪ੍ਰਤਾਪ ਸਿੰਘ, ਉਹਨਾਂ ਨੇ ਵੀ ਲਿਓ ਆਪਣੇ ਲਾਇਨਸ ਲਿਓ ਕਲੱਬ ਛੋਟੇ ਵੱਲੋਂ ਹੁਣੇ ਜੁਆਇਨ ਕਰ ਲਿਆ, ਹਾਲੇ ਉਹ ਬਾਲਗ ਨਹੀਂ ਹੈ।
ਹੂੰ ਹੂੰ ਸੋ ਉਹਨਾਂ ਦੇ ਮਾਈਂਡ 'ਚ ਕਿਵੇਂ ਆਇਆ ਇਹ ਲਾਇਨਸ ਕਲੱਬ ਆਪਣਾ ਅਡਾਪਟ ਕਰਨ ਦਾ?
ਉਹ ਲਗਾਤਾਰ ਅਸੀਂ ਜਦੋਂ ਭਗਤ ਕਬੀਰ ਵੈਲਫੇਅਰ ਫਾਊਂਡੇਸ਼ਨ ਵੱਲੋਂ ਫੰਕਸ਼ਨ ਕਰ ਦਿੱਤਾ, ਉਹਨਾਂ ਦੇ ਵਿੱਚ ਸਾਡੇ ਮੇਨ ਇਸ ਜਿਹੜੀ ਸੰਸਥਾ ਨੂੰ ਮੇਨ ਚਲਾਉਣ ਵਾਲੇ ਸਾਡੇ ਜਿਹੜੇ ਪਿੱਛੇ ਥੰਮ ਹੁੰਦੇ ਨੇ ਨਾ, ਪਿੱਛੇ ਪਿੱਲਰ ਹੁੰਦੇ ਨੇ, ਉਹਨਾਂ ਵਿੱਚ ਮੈਡਮ ਜਗਜੀਤ ਕੌਰ ਜੀ ਕਾਹਲੋਂ ਨੇ, ਤੇ ਜਿਹੜੇ ਕਿ ਸਵਰਗੀ ਹਰੀ ਸਿੰਘ ਮੈਮੋਰੀਅਲ ਚੈਰੀਟੇਬਲ ਟਰਸਟ ਦੇ ਚੇਅਰਪਰਸਨ ਨੇ, ਤੇ ਲਾਇਨਸ ਕਲੱਬ ਦੇ ਵੀ ਇਹ ਲੰਬੇ ਸਮੇਂ ਤੋਂ ਉਹੀ ਹੋਲੀ ਸੋਲੀ ਇੱਥੇ ਪਹਿਲਾਂ ਡਿਸਟ੍ਰਿਕਟ ਪ੍ਰਧਾਨ ਰਹੇ ਨੇ, ਤੇ ਹੁਣ ਵੀ ਉਹ ਵੱਡੀ ਪੋਸਟ ਤੇ ਨੇ ਇਸ ਵੇਲੇ।
ਹੂੰ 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 ਜੀ ਜੀ।
ਤਾਂ ਉਹਨਾਂ ਨੇ ਜਦੋਂ ਲਿਓ ਕਲੱਬ ਦੀ ਸ਼ੁਰੂਆਤ ਕੀਤੀ ਤਾਂ ਮੇਰੇ ਬੇਟੇ ਨੇ ਆਪ ਮੈਨੂੰ ਕਿਹਾ ਵੀ ਹਾਂ ਵੀ ਮੈਂ ਵੀ ਇਹਨਾਂ ਨਾਲ ਮਿਲ ਕੇ ਮੈਨੂੰ ਇੱਧਰ ਜੁਆਇਨ ਕਰਾਓ ਤੇ ਮੈਂ ਕੰਮ ਕਰਾਂ ਹੁਣ ਤੋਂ ਹੀ।
ਸੋ ਜੇਕਰ ਆਪਾਂ ਗੱਲ ਕਰੀਏ ਭਗਤ ਕਬੀਰ ਜੀ ਦੀ, ਹੈ ਨਾ, ਉਹਨਾਂ ਨੇ ਬਹੁਤ ਸਿੱਧੇ ਰਾਸਤੇ ਪਾਉਣ ਦੀ ਸਭ ਨੂੰ ਕੋਸ਼ਿਸ਼ ਕੀਤੀ, ਬਟ ਜੇਕਰ ਆਪਾਂ ਅੱਜ ਕੱਲ ਦੇ ਸਮਾਜ ਦੀ ਗੱਲ ਕਰੀਏ, ਉਹ ਕਿਹੜੇ ਪਾਸੇ ਪੈ ਗਿਆ, ਉਹਨਾਂ ਬਾਰੇ ਤੁਸੀਂ ਕੀ ਕਹੋਗੇ?
ਬਿਲਕੁਲ ਬਿਲਕੁਲ। ਨਹੀਂ, ਇਹ ਸਾਡੇ ਵੱਲੋਂ, ਸੰਸਥਾ ਵੱਲੋਂ ਤਾਂ ਇਹੀ ਰਵਾਇਤ ਨੂੰ, ਉਹਨਾਂ ਦੀ ਰਵਾਇਤਾਂ ਨੂੰ ਵੀ ਅਸੀਂ ਸਿੱਧੇ ਰਸਤੇ ਸਿੱਧੇ ਪਾਉਣ ਲਈ, ਖਾਸ ਕਰਕੇ ਅਸੀਂ ਤਾਂ ਕਹਿੰਦੇ ਵੀ ਇਹ ਜਿਹੜੀ ਗੱਲ ਤੇ ਆਪਾਂ ਚੱਲੇ ਹਾਂ ਵੀ ਭਗਤ ਕਬੀਰ ਵੈਲਫੇਅਰ ਫਾਊਂਡੇਸ਼ਨ ਬਣਾਉਣ ਦਾ ਸਾਡਾ ਮਕਸਦ ਇਹੀ ਸੀ ਵੀ ਲੋਕਾਂ ਨੂੰ ਸਿੱਧੇ ਰਸਤੇ ਲਿਆਉਣ ਦੀ ਆਪਣੇ ਵੱਲੋਂ ਕੋਸ਼ਿਸ਼ ਕਰੀਏ, ਸਮਾਜ ਨੂੰ ਜਾਗਰੂਕ ਕਰਨ ਦੀ ਕੋਸ਼ਿਸ਼ ਕਰੀਏ, ਚਾਹੇ ਉਹ ਬਿਮਾਰੀਆਂ ਦੀ ਗੱਲ ਹੋਵੇ, ਉਹਨੂੰ ਹੈਲਥ ਪੱਖੋਂ ਹੋਵੇ, ਚਾਹੇ ਸਪੋਰਟਸ ਦੀ ਗੱਲ ਹੋਵੇ, ਚਾਹੇ ਐਜੂਕੇਸ਼ਨ ਦੇ ਫੀਲਡ ਦੇ ਵਿੱਚ ਕੰਮ ਕਰੀਏ, ਵੀ ਤਾਂ ਕਿ ਉਹਨਾਂ ਦਾ ਵੱਧ ਤੋਂ ਵੱਧ ਫਾਇਦਾ ਹੋ ਸਕੇ।
ਹੂੰ ਹੂੰ
ਅਸੀਂ ਹੁਣੇ ਹੀ ਇਹ ਲਾਸਟ ਪਿਛਲੇ ਸੰਡੇ ਨੂੰ ਹੀ ਅਸੀਂ ਸੱਤ ਜੁਲਾਈ ਨੂੰ, ਬਲਕਿ ਕਹਿ ਲਈਏ ਆਪਾਂ ਸੱਤ ਜੁਲਾਈ ਨੂੰ ਗਿਆਰਾਂ ਫੇਸ ਦੇ ਵਿੱਚ ਸ਼੍ਰੀ ਲక్ష్ਮੀ ਨਾਰਾਇਣ ਮੰਦਿਰ ਆ, ਉੱਥੇ ਅਸੀਂ ਭਗਤ ਕਬੀਰ ਵੈਲਫੇਅਰ ਫਾਊਂਡੇਸ਼ਨ ਵੱਲੋਂ ਮੁਫਤ ਮੈਡੀਕਲ ਚੈੱਕਅਪ ਕੈਂਪ ਲਗਾਇਆ ਸਵਰਗੀ ਸਵਦੇਸ਼ ਚੋਪੜਾ ਜੀ ਦੀ ਯਾਦ ਦੇ ਵਿੱਚ। ਤੇ ਉੱਥੇ ਆਪਣੇ ਮਨੀਸ਼ ਤਿਵਾੜੀ ਜੀ ਮੈਂਬਰ ਪਾਰਲੀਮੈਂਟ ਤੇ ਵਿਧਾਇਕ ਆਪਣੇ ਮੋਹਾਲੀ ਤੋਂ ਸਰਦਾਰ ਕੁਲਵੰਤ ਸਿੰਘ ਜੀ, ਇਹਨਾਂ ਨੇ ਸ਼ਿਰਕਤ ਕੀਤੀ ਤੇ ਹੋਰ ਕੌਂਸਲਰ ਮੌਜੂਦ ਰਹੇ ਉੱਥੇ। ਤੇ ਸਿਵਲ ਹਸਪੀਟਲ ਟੀਮ ਨੇ ਤੇ ਖਾਸ ਕਰਕੇ ਸ਼੍ਰੀ ਗੁਰੂ ਹਰਕ੍ਰਿਸ਼ਨ ਚੈਰੀਟੇਬਲ ਹਸਪੀਟਲ ਦੀ ਟੀਮ, ਡਾਕਟਰਸ ਦੀ ਟੀਮ ਅਵੇਲੇਬਲ ਰਹੀ, ਸਾਰਿਆਂ ਨੇ ਚੈੱਕਅਪ ਕੀਤਾ। ਸਵੇਰੇ ਦਸ ਵਜੇ ਤੋਂ ਸ਼ੁਰੂ ਕਰਕੇ ਅਸੀਂ ਦੁਪਹਿਰ ਤਿੰਨ ਵਜੇ ਤੱਕ ਉੱਥੇ ਉਹਨਾਂ ਦਾ ਚੈੱਕਅਪ ਕੀਤਾ। ਖਾਸ ਕਰਕੇ ਬ੍ਰੈਸਟ ਚੈੱਕਅਪ, ਲੇਡੀਜ਼ ਦੀ ਬ੍ਰੈਸਟ ਚੈੱਕਅਪ, ਕੈਂਸਰ ਦੀ ਚੈੱਕਅਪ ਲਈ ਉਹਨਾਂ ਵੱਲੋਂ ਸਾਨੂੰ ਬੱਸ ਅਵੇਲੇਬਲ ਕਰਾਈ ਹਸਪੀਟਲ ਵੱਲੋਂ, ਸੋਹਾਣਾ ਹਸਪੀਟਲ ਵੱਲੋਂ। ਉਹਨੇ ਸਵੇਰ ਤੋਂ ਸਾਢੇ ਨੌ ਸਾਡੇ ਕੋਲ ਸਵੇਰੇ ਬੱਸ ਪਹੁੰਚ ਗਈ ਸੀ ਤੇ ਰਜਿਸਟ੍ਰੇਸ਼ਨ ਲਈ ਲਾਈਨ ਲੱਗੀ ਰਹੀ ਹੈ ਸਾਡੇ ਕੋਲ। ਤੇ ਅਸੀਂ ਕਹਿੰਦੇ ਵੀ ਸਮਾਜ ਦੇ ਜਾਗਰੂਕ ਕਰਨ ਲਈ, ਸਮਾਜ ਦੇ ਭਲੇ ਲਈ ਅਸੀਂ ਕੁਝ ਵੀ ਕਰ ਸਕਦੇ ਹਾਂ ਤੇ ਅਸੀਂ ਆਪਣੇ ਆਪ ਨੂੰ ਤਸੱਲੀ ਬਖਸ਼ ਮਹਿਸੂਸ ਕਰਦੇ ਹਾਂ, ਸਾਨੂੰ ਸਕੂਨ ਮਿਲਦਾ ਇਸ ਗੱਲ ਤੋਂ, ਤੇ ਉਹ ਸਕੂਨ ਦੀ ਪ੍ਰਾਪਤੀ ਦੇ ਉਹੀ ਸਾਨੂੰ ਉਹੀ ਸਕੂਨ ਸਾਨੂੰ ਪ੍ਰੇਰਣਾ ਦਿੰਦਾ ਅੱਗੇ ਕੰਮ ਕਰਨ ਦਾ। ਤਾਂ ਅਸੀਂ ਉਸ ਦਿਨ ਅਸੀਂ ਜਦੋਂ ਫੰਕਸ਼ਨ ਖਤਮ ਹੁੰਦਾ, ਖਤਮ ਹੋਣ ਤੋਂ ਬਾਅਦ ਤਾਂ ਇਹ ਹੁੰਦਾ ਵੀ ਤਿਆਰੀ ਹੁਣ ਚੱਲ ਵਧੀਆ ਹੋ ਗਿਆ ਵਧੀਆ, ਪਰ ਅਸੀਂ ਉਸ ਫੰਕਸ਼ਨ ਤੋਂ ਪ੍ਰੇਰਣਾ ਸਾਨੂੰ ਸਕੂਨ ਇਹ ਦਿੰਦਾ ਵੀ ਅਸੀਂ ਲਗਾਤਾਰ ਅਗਲਾ ਨੈਕਸਟ ਫੰਕਸ਼ਨ ਦੀ ਡੇਟ ਰੱਖ ਦਿੰਦੇ ਹਾਂ।
ਹੂੰ ਜੀ।
ਚਾਹੇ ਉਹ ਸ਼੍ਰੀ ਗੁਰੂ ਹਰਕ੍ਰਿਸ਼ਨ ਆਪਣੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਵਰਲਡ ਸਿੱਖ ਯੂਨੀਵਰਸਿਟੀ ਹੈ ਫਤਿਹਗੜ੍ਹ ਸਾਹਿਬ, ਉੱਥੇ ਅਸੀਂ ਸੈਮੀਨਾਰ ਕਰਾਇਆ ਭਗਤ ਕਬੀਰ ਦੀ ਟੀਚਿੰਗਸ ਦੇ ਉੱਪਰ, ਸਿੱਖਿਆਵਾਂ ਦੇ ਉੱਪਰ।
ਇਹ ਮਤਲਬ ਤੁਹਾਡੇ ਅਲੱਗ-ਅਲੱਗ ਸ਼ਹਿਰਾਂ 'ਚ ਚੱਲਦਾ
ਅਲੱਗ-ਅਲੱਗ ਹੁੰਦੇ ਨੇ, ਸਾਰੇ ਪੰਜਾਬ ਦੇ ਕੋਨੇ-ਕੋਨੇ ਹੁੰਦੇ ਨੇ। ਸਮਰਾਲੇ ਮਾਲਵਾ ਕਾਲਜ ਆ ਬੌਂਦਲੀ, ਉੱਥੇ ਅਸੀਂ ਕਰਵਾਇਆ, ਉੱਥੇ ਸਵਰਗੀ ਉੱਥੇ ਕੈਂਪ ਲਾਇਆ ਸੀ ਪੂਰਾ ਤੇ ਸੈਮੀਨਾਰ ਕਰਵਾਇਆ ਮਾਲਵਾ ਕਾਲਜ ਦੇ ਵਿੱਚ ਬੌਂਦਲੀ।
ਜੀ? ਜੀ
ਤੇ ਸ਼੍ਰੀ ਗੁਰੂ ਹਰ ਵਰਲਡ ਸਿੱਖ ਯੂਨੀਵਰਸਿਟੀ ਫਤਿਹਗੜ੍ਹ ਸਾਹਿਬ ਆ, ਉੱਥੇ ਅਸੀਂ ਸੈਮੀਨਾਰ ਕਰਵਾਇਆ ਵੱਡਾ, ਹਨਾ।
ਜੀ।
ਤੇ ਉੱਥੇ ਆਪਣੇ ਸ਼੍ਰੋਮਣੀ ਕਮੇਟੀ ਦੇ ਪ੍ਰੈਜ਼ੀਡੈਂਟ ਨੇ ਐਡਵੋਕੇਟ ਹਰਜਿੰਦਰ ਸਿੰਘ ਧਾਮੀ, ਉਹ ਉਹ ਵੀ ਉੱਥੇ ਪਹੁੰਚੇ ਤੇ ਹੋਰ ਵੀ ਸਾਰੇ ਸਪੋਕਸਪਰਸਨ ਸੀਗੇ। ਤੇ ਇਸ ਤੋਂ ਸਭ ਤੋਂ ਪਹਿਲੀ ਗੱਲ ਤਾਂ ਇਹ ਵੀ ਜਦੋਂ ਅਸੀਂ ਦੋ ਹਜ਼ਾਰ ਪੰਦਰਾਂ ਚ ਰਜਿਸਟਰਡ ਕਰਵਾਈ ਸੰਸਥਾ ਨੂੰ, ਇਹਨੂੰ ਐਨ ਜੀ ਓ ਨੂੰ, ਤਾਂ ਦੋ ਹਜ਼ਾਰ ਅਠਾਰਾਂ ਦੇ ਵਿੱਚ ਅਸੀਂ ਸੈਮੀਨਾਰ ਰੱਖਿਆ ਭਗਤ ਕਬੀਰ ਦੀ ਟੀਚਿੰਗਸ ਦੇ ਉੱਪਰ ਦੇ, ਤੇ ਆਪਣੇ ਸੋਹਾਣੇ ਜਿਹੜਾ ਰਤਨ ਪ੍ਰੋਫੈਸ਼ਨਲ ਕਾਲਜ ਹੈ ਸੋਹਾਣੇ, ਉੱਥੇ ਅਸੀਂ ਸੈਮੀਨਾਰ ਰੱਖਿਆ।
ਹੂੰ ਹੂੰ ਜੀ
ਤੇ ਸਭ ਤੋਂ ਪਹਿਲਾਂ ਅਸੀਂ ਸਪੋਕਸਪਰਸਨ ਨੇ ਉਹ ਬੁਲਾਇਆ ਜਿਨ੍ਹਾਂ ਨੇ ਗੁਰਬਾਣੀ ਦੇ ਉੱਪਰ ਤੇ ਖਾਸ ਕਰਕੇ ਕਬੀਰ ਸਾਹਿਬ ਦੀ ਗੁਰਬਾਣੀ ਦੇ ਉੱਪਰ ਰੱਜ ਕੇ ਉਹਨਾਂ ਨੇ ਵਧੀਆ ਬੋਲਿਆ, ਸਭ ਨਾਮ ਜਾਣਦੇ ਨੇ, ਵੀਰ ਦਵਿੰਦਰ ਜੀ।
ਜੀ।
ਵੀਰ ਦਵਿੰਦਰ ਜੀ ਨੇ ਪੂਰਾ ਇੱਕ ਘੰਟੇ ਦਾ ਲੈਕਚਰ ਦਿੱਤਾ, ਜਦ ਕਿ ਤੀਹ ਮਿੰਟ ਦਾ ਸਾਡਾ ਸੀਗਾ ਸਿਸਟਮ, ਪਰ ਉਹਨੇ ਇੱਕ ਇੱਕ ਡੇਢ ਘੰਟੇ ਦੇ ਕਰੀਬ ਪੂਰੇ ਲੋਕਾਂ ਨੇ ਇੰਨਾ ਧਿਆਨ ਨਾਲ ਸੁਣਿਆ, ਸਾਰਾ ਗੁਰਬਾਣੀ ਦੇ ਨਾਲ ਜੋੜਨ ਦੀ ਉਹਨੇ ਪੂਰਾ ਉਹ ਆਪਣੇ ਵੱਲੋਂ ਲੈਕਚਰ ਦਿੱਤਾ ਜੀ।
ਸੋ ਤੁਸੀਂ ਕਹਿ ਰਹੇ ਹੋ ਕਿ ਦੋ ਹਜ਼ਾਰ ਪੰਦਰਾਂ ਤੋਂ ਸ਼ੁਰੂ ਕੀਤਾ ਹੈ।
ਬਿਲਕੁਲ।
ਮੈਂ ਇੱਕ ਗੱਲ ਹੋਰ ਜਾਣਨਾ ਚਾਹਾਂਗੀ, ਕਈ ਵਾਰ ਕੀ ਹੁੰਦਾ ਹੈ ਕਿ ਪਰਸਨਸ ਹੋਰ ਵੀ ਬਹੁਤ ਜ਼ਿਆਦਾ ਨਾਲ ਜੁੜਦੇ ਨੇ, ਕਿੰਨੇ ਕੁ ਪਰਸਨਸ ਤੁਹਾਡੇ ਐਕਸਟਰਾ ਜੁੜੇ ਨੇ ਇਹਦੇ ਵਿੱਚ?
ਹਾਂਜੀ। ਪਰਸਨ ਦਾ ਜਦੋਂ ਵੀ ਕੋਈ ਫੰਕਸ਼ਨ ਦਾ, ਉਸ ਦੇ ਵਿੱਚੋਂ ਸਾਨੂੰ ਘੱਟੋ ਘੱਟ ਪੰਜ ਤੋਂ ਸੱਤ ਬੰਦੇ ਆਪ ਉਸ ਫੰਕਸ਼ਨ ਦੀ ਉਹ ਤੋਂ ਬਾਅਦ ਸਾਡੇ ਨਾਲ ਆਪ ਟੱਚ ਆਉਂਦੇ ਨੇ। ਹੁਣ ਸਭ ਤੋਂ ਪਹਿਲਾਂ ਤਾਂ ਸਾਡੇ ਨਾਲ ਇਹਦੇ ਵਿੱਚ ਮੈਡਮ ਜਗਜੀਤ ਕੌਰ ਕਾਲਾ ਜੀ, ਤੁਹਾਨੂੰ ਦੱਸਿਆ ਵੀ ਉਹ ਪਿਛਲੇ ਲੰਬੇ ਸਮੇਂ ਤੋਂ ਜੁੜੇ ਹੋਏ ਨੇ।
ਜੀ ਜੀ
ਕੋਈ ਵੀ ਅਸੀਂ ਸਲਾਹ ਕਰਨੀ ਹੁੰਦੀ ਹੈ, ਫੰਕਸ਼ਨ ਰੱਖਣਾ ਹੁੰਦਾ, ਫੰਕਸ਼ਨ ਦੇ ਦੌਰਾਨ ਵੀ ਉਹ ਉਹ ਹਰ ਵੇਲੇ ਹਾਜ਼ਰ ਰਹਿੰਦੇ ਨੇ, ਸਮਾਜ ਸੇਵਾ 'ਚ ਅੱਗੇ ਨੇ, ਹਰ ਵੇਲੇ ਹਾਜ਼ਰ ਰਹਿੰਦੇ ਨੇ।
ਹਾਂ, ਉਹਨਾਂ ਦਾ ਵੀ ਮੈਂ ਬਹੁਤ ਨਾਮ ਸੁਣਿਆ, ਸਮਾਜ ਸੇਵਾ 'ਚ ਕਾਫੀ ਅੱਗੇ ਨੇ। ਹੂੰ ਹੂੰ ਹੂੰ
ਤਾਂ ਅਸੀਂ ਕੋਈ ਵੀ ਸਲਾਹ ਕਰਨੀ, ਸਾਨੂੰ ਲੱਗਦਾ ਹੁੰਦਾ ਵੀ ਅਸੀਂ ਪਹਿਲਾਂ ਫੋਨ ਉਹਨਾਂ ਨੂੰ ਮਾਰੀਏ।
ਜੀ।
ਫਿਰ ਦੂਸਰੇ ਸਾਡੀ ਗੱਲ ਹੈ ਬਲਵਿੰਦਰ ਸਿੰਘ ਜੀ ਬੰਬ, ਜਿਹੜੇ ਸਾਡੇ ਸੰਸਥਾ ਦੇ ਪ੍ਰੈਜ਼ੀਡੈਂਟ ਨੇ ਉਹ, ਤੇ ਮੈਂ ਜਨਰਲ ਸੈਕਟਰੀ ਦੇ ਤੌਰ ਤੇ ਜ਼ਿੰਮੇਵਾਰੀ ਨਿਭਾ ਰਿਹਾ ਤੇ ਉਹ ਪ੍ਰੈਜ਼ੀਡੈਂਟ ਨੇ ਸਾਡੇ, ਹਨਾ। ਤੇ ਉਹਦੀ ਗੱਲ ਅਵੇਲੇਬਿਲਟੀ ਰਹਿੰਦੀ ਹੈ ਹਮੇਸ਼ਾ ਹੀ, ਤੇ ਉਹ ਜਿੱਥੇ ਚਾਹੇ ਕੈਂਪ ਬਠਿੰਡੇ ਹੋਵੇ, ਚਾਹੇ ਬਰਨਾਲੇ ਹੋਵੇ, ਚਾਹੇ ਕਿਤੇ ਵੀ ਹੋਵੇ, ਤਾਂ ਉਹ ਹਰ ਵੇਲੇ ਹਾਜ਼ਰ ਰਹਿੰਦੇ ਨੇ। ਇਹ ਨਹੀਂ ਹੈ ਵੀ ਇੱਥੇ ਮੈਂ ਹੀ ਬਾਨੀ ਹਾਂ ਜਾਂ ਮੈਂ ਹੀ ਕੁਝ ਕਰਨਾ, ਸਾਰੇ ਸਾਡਾ ਟੀਮ ਵਰਕ ਹੈ ਪੂਰਾ।
ਹਮ ਜੀ।
ਤੇ ਆਪਣੇ ਨਿਆਸੀਆਂ ਦਾ ਰਾਸ਼ਟਰ ਟਰਸਟ ਦੇ ਬਾਨੀ ਨੇ ਉੱਥੇ ਲੁਧਿਆਣੇ ਤੋਂ ਸੁਰਜੀਤ ਮੈਡਮ ਸੁਰਜੀਤ ਕੌਰ ਜੀ, ਉਹ ਹਨਾ, ਸਤਨਾਮ ਕੌਰ ਸ਼ੇਖਨ ਮਾਜਰਾ ਜੀ, ਤੇ ਇੱਦਾਂ ਕਾਫੀ ਲੇਡੀਜ਼ ਵੀ ਨਾਲ ਜੁੜੇ ਹੋਏ ਨੇ, ਜੈਂਟਸ ਵੀ ਪੂਰੇ ਵਧੀਆ ਨਾਲ ਜੁੜੇ ਹੋਏ ਨੇ।
ਸੋ ਮੈਂ ਇੱਕ ਚੀਜ਼ ਹੋਰ ਪੁੱਛਾਂਗੀ ਕਿ ਜਿਹੜੀ ਭਗਤ ਕਬੀਰ ਫਾਊਂਡੇਸ਼ਨ ਤੁਹਾਡੀ ਹੈਗੀ ਹੈ, ਕੋਈ ਨਾ ਕੋਈ ਸਮਾਗਮ ਵੀ ਆਲਵੇਸ ਕਰਦੇ ਰਹਿਣਗੇ, ਕੈਂਪ ਵੀ ਲਗਾਉਂਦੇ, ਕਿਆ ਇਹਦੇ ਲਈ ਕੋਈ ਠੋਸ ਉਹ ਦਿਨ ਹੁੰਦਾ ਜਾਂ ਉਹਨਾਂ ਦੇ ਕੋਈ ਬਰਥ ਡੇਟ ਤੇ ਹੋਵੇ ਜਾਂ ਕੋਈ?
ਜੀ ਜੀ ਬਿਲਕੁਲ। ਨਹੀਂ, ਉਹਨਾਂ ਦਾ ਜਿਹੜਾ ਡੇਟ ਬਰਥ ਡੇਟ ਦੇ ਉੱਪਰ ਚਾਰ ਜੂਨ ਨੂੰ ਅਸੀਂ ਹਰ ਵਾਰ ਉਹਦਾ ਆਪਣੇ ਜਿਹੜਾ ਪ੍ਰਕਾਸ਼ ਪੁਰਬ ਹੈ, ਜਨਮ ਦਿਹਾੜਾ ਮਨਾਉਂਦੇ ਹਾਂ।
ਜੀ।
ਅਸੀਂ ਲਾਸਟ ਤੇ ਆਪਣੇ ਮਨਾਇਆ ਸੀ ਇਹਦੇ ਵਿੱਚ ਭਾਈ ਜੈਤਾ ਜੀ ਗੁਰਦੁਆਰਾ ਸਾਹਿਬ ਆ ਫੇਸ ਤਿੰਨ ਏ ਦੇ ਵਿੱਚ, ਉੱਥੇ ਵੀ। ਤੇ ਅਸੀਂ ਉਹਦੇ ਬਰਥਡੇ ਤਾਂ ਅਸੀਂ ਮਨਾਉਂਦੇ ਹੀ ਹਰ ਸਾਲ, ਚਾਹੇ ਅਖੰਡ ਪਾਠ ਸਾਹਿਬ ਦੇ ਰੂਪ 'ਚ ਕਰਾਈਏ, ਚਾਹੇ ਕਿਸ ਤਰ੍ਹਾਂ ਕਰਾਈਏ। ਤੇ ਉਸ ਤੋਂ ਇਲਾਵਾ ਅਸੀਂ ਕੋਈ ਵੀ ਇਵੈਂਟ ਰੱਖਣਾ ਹੁੰਦਾ ਤਾਂ ਉੱਥੇ ਅਸੀਂ ਅਵੇਲੇਬਿਲਟੀ ਦੇਖੀ ਦੀ ਹੈ ਜਿਹੜੇ ਲੀਡਰਸ ਨੂੰ ਅਸੀਂ ਬੁਲਾਉਣਾ ਹੁੰਦਾ ਉਹਨਾਂ ਦੀ, ਜਾਂ ਉੱਥੇ ਸਕੂਲ ਕਾਲਜ ਅਸੀਂ, ਤਾਂ ਕਿ ਅਸੀਂ ਸਾਨੂੰ ਇਹ ਹੁੰਦਾ ਵੀ ਅਸੀਂ ਅਲੱਗ-ਅਲੱਗ ਜਗ੍ਹਾ 'ਤੇ ਫੰਕਸ਼ਨ ਕਰੀਏ ਤੇ ਬੱਚਿਆਂ ਨਾਲ ਜੁੜੀਏ ਗੁਰਬਾਣੀ ਦੇ, ਭਗਤ ਕਬੀਰ ਦੇ ਗੁਰਬਾਣੀ ਜੋ ਕਹਿ ਗਏ ਸੂਰਾ ਸੋ ਪਹਿਚਾਨੀਐ, ਜੋ ਲਰੇ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੇ ਕਬੂ ਨਾ ਛੱਡ ਖੇਤ। ਮਤਲਬ ਉਹਨਾਂ ਦੀ ਸਿੱਖਿਆਵਾਂ ਦਾ ਕੋਈ ਆਪਾਂ ਗੱਲ ਕਰਦੇ ਵੀ ਚੰਗੇ ਲੱਗਦਾ, ਇੰਨੀਆਂ ਸਿੱਖਿਆਵਾਂ ਨੇ ਤੇ ਹਰੇਕ ਵਰਗ ਨੂੰ ਉਹਦੇ ਟੀਚਿੰਗ ਦੇਣ ਦੀ ਕੋਸ਼ਿਸ਼ ਕਰਨ ਦੀ ਕੋਸ਼ਿਸ਼ ਕਰੀਦੀ ਹੈ ਵੀ ਆਪਾਂ ਜਿੰਨਾ ਸਮਾਜ ਦੇ ਭਲੇ ਲਈ ਉਹਨਾਂ ਦੀ ਗੁਰਬਾਣੀ ਦੇ ਰਾਹੀਂ ਬੱਚਿਆਂ ਨੂੰ ਵੀ, ਲੇਡੀਜ਼ ਨੂੰ ਵੀ ਅੱਗੇ ਵਧਾ ਸਕੀਏ, ਹਰੇਕ ਫੀਲਡ ਦੇ ਵਿੱਚ ਕਾਮਯਾਬੀ ਲਈ ਉਹਨਾਂ ਦਾ ਆਸਰਾ ਬਣੀਏ, ਉਹਨੂੰ ਸਹਿਯੋਗ ਦਈਏ।
ਜੀ। ਸੋ ਕਿੰਨਾ ਲੋਕਾਂ ਦਾ ਮੇਨ ਸਹਿਯੋਗ ਹੈ ਇਸ ਫਾਊਂਡੇਸ਼ਨ ਨੂੰ ਚਲਾਉਣ ਲਈ?
ਤੁਹਾਨੂੰ ਦੱਸਿਆ ਮੈਡਮ, ਜਿਸ ਤਰ੍ਹਾਂ ਇਹ ਸਾਡੀ ਟੀਮ ਪੂਰੀ ਬਣੀ ਹੈ ਸਾਰੀ, ਮੈਡਮ ਜਗੀਤ ਕੌਰ ਕਾਹਲੋਂ ਜੀ, ਬਲਵਿੰਦਰ ਸਿੰਘ ਬੰਬ, ਨਿਰੰਜਨ ਸਿੰਘ ਨੇ ਇੱਕ ਤਾਂ, ਹਰਮੇਸ਼ ਸਿੰਘ ਨੇ, ਠੀਕ ਹੈ ਜੀ, ਤੇ ਰਾਜਵਿੰਦਰ ਸਿੰਘ ਗਿੱਲ ਨੇ, ਗੁਰਦੁਆਰਾ ਪ੍ਰਬੰਧਕ ਕਮੇਟੀ ਤਿੰਨ ਏ ਫੇਜ਼ ਦੇ ਪ੍ਰਧਾਨ ਵੀ ਨੇ ਉਹ, ਉਹ ਇਸ ਸੰਸਥਾ ਦੇ ਮੀਤ ਪ੍ਰਧਾਨ ਨੇ, ਸੁਰਜੀਤ ਸਿੰਘ ਖਮਾਣੋ ਤੋਂ ਨੇ, ਹਨਾ, ਜਾਂ ਐਡਵੋਕੇਟ ਗਗਨਪ੍ਰੀਤ ਸਿੰਘ ਜੀ ਵੈਸ ਨੇ, ਮਨੋਜ ਮਣੀ ਜੋਸ਼ੀ ਹੈ ਤੇ ਇਹ ਆਪਣੇ ਜ਼ੀ ਮੀਡੀਆ ਦੇ ਨਾਲ ਜੁੜੇ, ਸਾਡੇ ਨਾਲ ਜੁੜੇ ਨੇ ਪੱਕੇ ਤੌਰ ਤੇ, ਤੇ ਵਿਸ਼ਾਲ ਨੇ ਇੰਡਸ ਬੈਂਕ ਤੋਂ ਲੋਨ ਮੈਨੇਜਰ ਨੇ ਉਹ, ਉੱਥੇ ਮੀਤ ਪ੍ਰਧਾਨ ਨੇ ਇਸ ਵੇਲੇ। ਤੇ ਇਦਾਂ ਦੀ ਸਾਰੀ ਟੀਮ ਆ ਸਾਡੀ ਅਲੱਗ-ਅਲੱਗ ਫੀਲਡ ਦੀ ਤੇ ਅਲੱਗ-ਅਲੱਗ ਜਗ੍ਹਾ ਤੋਂ, ਇਹ ਨਹੀਂ ਹੈ ਵੀ ਕੋਈ ਇੱਥੋਂ ਹੀ ਆ, ਉੜੀਸਾ ਦੇ ਵਿੱਚ ਵੀ ਸਾਡੇ ਨਾਲ ਬੰਦੇ ਦੋ ਜੁੜੇ ਹੋਏ ਨੇ ਪੱਕੇ।
ਜੇਕਰ ਆਪਾਂ ਮੋਹਾਲੀ ਦੀ ਗੱਲ ਕਰੀਏ ਹੈ ਨਾ, ਮੋਹਾਲੀ 'ਚ ਮੇਨ ਜੇਕਰ ਤੁਹਾਨੂੰ ਲੈ ਲਓ ਤੁਸੀਂ ਹੋ ਜਾਂ ਜਗਜੀਤ ਕਾਹਲੋਂ ਮੈਮ ਹੈ, ਹੋਰ ਸ਼ਹਿਰਾਂ ਦੇ ਵਿੱਚ ਮੇਨ ਪਰਸਨ ਵੀ ਕੋਈ ਨਾਲ ਹੁੰਦਾ ਜਾਂ ਉਹਦੇ ਪਿੱਛੇ ਟੀਮ ਬਣੀ ਹੁੰਦੀ ਹੈ ਜਾਂ ਸਾਰੇ ਇੱਕੋ ਬਰਾਬਰ?
ਨਹੀਂ, ਓਵਰਆਲ ਸਾਰੇ ਇੱਕੋ ਟੀਮ ਹੈ ਸਾਡੀ, ਇਹ ਆਲ ਆਲ ਪੰਜਾਬ ਦੀ ਇੱਕੋ ਹੀ ਟੀਮ ਹੈ, ਉਹੀ ਕੰਮ ਕਰਦੀ ਹੈ, ਉਹੀ ਅਹੁਦੇਦਾਰ ਨੇ। ਅਹੁਦੇਦਾਰ ਕੀ, ਬਸ ਜ਼ਿੰਮੇਵਾਰੀ ਹਰੇਕ ਨੇ ਅੱਗੇ ਹੋ ਕੇ ਲਈ ਹੈ। ਜਦੋਂ ਕੋਈ ਫੰਕਸ਼ਨ ਹੁੰਦਾ ਤਾਂ ਮੀਟਿੰਗ ਸਾਡੀ ਬਾਅਦ ਚ ਦੀ ਮੀਟਿੰਗ ਦੇ ਵਿੱਚ ਸਾਨੂੰ ਫੋਨ ਤੇ ਪਹਿਲਾਂ ਹੀ ਹਰੇਕ ਬੰਦਾ ਸਾਡੀ ਟੀਮ ਦੇ ਇੰਨੇ ਕੁ ਉਤਸ਼ਾਹ ਹੁੰਦਾ ਵੀ ਉਹ ਆਪ ਕਹਿੰਦੇ ਵੀ ਇਹ ਜ਼ਿੰਮੇਵਾਰੀ ਮੈਨੂੰ ਦਿਓ, ਤੇ ਸਾਨੂੰ ਫਿਰ ਟੀਮ ਉਹ ਕਰਨਾ ਪੈਂਦਾ, ਡਿਸਟਰੀਬਿਊਟ ਕਰਨੇ ਪੈਂਦੇ ਜ਼ਿੰਮੇਵਾਰੀ ਵੀ ਹਾਂ ਚਲੋ ਇਹ ਤੁਸੀਂ ਤੁਹਾਡੀ ਜ਼ਿੰਮੇਵਾਰੀ ਹੈ, ਤੁਹਾਡੀ ਹੈ।
ਜੀ।
ਹੁਣ ਹਮੀਦੀ ਪਿੰਡ ਹੈ ਬਰਨਾਲੇ ਕੋਲ, ਉੱਥੇ ਸਾਨੂੰ ਇੱਕ ਪ੍ਰਪੋਜ਼ਲ ਆਈ, ਮੀਤ ਪ੍ਰਧਾਨ ਸਾਡੇ ਰਾਜਵਿੰਦਰ ਸਿੰਘ ਗਿੱਲ, ਉਹਨਾਂ ਨੇ ਕਿਹਾ ਵੀ ਗਰੀਬ ਕੁੜੀ ਆ, ਲੋੜਵੰਦ ਕੁੜੀ ਆ, ਉਹਦਾ ਵਿਆਹ ਕਰਨਾ, ਵੀ ਆਪਾਂ ਕੀ ਦੇ ਸਕਦੇ ਹਾਂ।
ਹਮ ਹਮ
ਤਾਂ ਤੁਸੀਂ ਯਕੀਨ ਕਰੋ ਵੀ ਅਸੀਂ ਉੱਥੇ ਬੈਠੇ ਸੀ, ਗਿਆਰਾਂ ਫੇਜ਼ ਸਾਡਾ ਆਫਿਸ ਹੈ, ਹੈੱਡ ਆਫਿਸ ਇਹਦਾ, ਤੇ ਉਹਦੇ ਉੱਥੇ ਸਾਡੀ ਮੀਟਿੰਗ ਹੋਈ। ਮੀਟਿੰਗ ਵੀ ਕੀ, ਚਾਰ ਪੰਜ ਬੰਦੇ ਅਸੀਂ ਵੈਸੇ ਇਕੱਠੇ, ਉਹਨਾਂ ਨੇ ਪ੍ਰਪੋਜ਼ਲ ਰੱਖਿਆ ਤੇ ਅਸੀਂ ਫਿਰ ਸਭ ਤੋਂ ਪਹਿਲਾਂ ਫੋਨ ਕੀਤਾ ਮੈਡਮ ਜੀਤ ਕੌਰ ਕਾਹਲੋਂ ਜੀ ਦੇ, ਆਪਾਂ ਹੁਣੇ ਗੱਲ ਕਰਦੇ ਸੀ, ਤੇ ਉਹਨਾਂ ਨੂੰ ਅਸੀਂ ਫੋਨ ਕੀਤਾ, ਉਹਦੇ ਨਾਲ ਦੀ ਨਾਲ ਆਪਣੇ ਆਪ ਹੀ ਸਾਡੇ ਕੋਲ ਦੂਸਰੇ ਦਿਨ ਸਾਡੇ ਕੋਲ ਸਾਰਾ ਸਮਾਨ ਪਹੁੰਚਾਤਾ, ਸੂਟ ਤੇ ਹੋਰ ਵਰੀ ਦਾ ਸਮਾਨ ਜਿੰਨਾ ਦੇ ਸਕਦੇ ਸਾਰਾ ਵਧੀਆ ਦਿੱਤਾ।
ਜੀ। ਹੂੰ ਹੂੰ
ਉੱਥੋਂ ਸਾਨੂੰ ਵੀ ਪ੍ਰੇਰਨਾ ਮਿਲੀ, ਫਿਰ ਅਸੀਂ ਵੀ ਆਪਣੇ ਕੋਲੋਂ ਤੇ ਹੋਰ ਜਿੰਨੀ ਟੀਮ ਬੈਠੀ ਸੀ ਉਹ ਕਹਿੰਦੇ ਹਾਂ ਯਾਰ ਇੰਨਾ ਉਹਨਾਂ ਨੇ ਇੰਨਾ ਕਰਤਾ, ਆਪਾਂ ਆਹ ਕਰੀਏ। ਤੇ ਉਹ ਸਾਡੇ ਰਾਜਵਿੰਦਰ ਸਿੰਘ ਗਿੱਲ ਜਿਹੜੇ ਪ੍ਰਧਾਨ ਨੇ, ਮੀਤ ਪ੍ਰਧਾਨ ਨੇ ਸੰਸਥਾ ਦੇ, ਭਗਤ ਕਬੀਰ ਫਾਊਂਡੇਸ਼ਨ ਦੇ, ਤੇ ਉਹ ਆਪ ਨਾਲ ਜਾ ਕੇ ਪਰਿਵਾਰ ਦੇ ਨਾਲ ਹਮੀਦੀ ਉਹਨੂੰ ਕੱਪੜਾ ਜਿਹੜਾ ਸਾਰਾ ਦੇ ਕੇ ਆਏ, ਜਿੰਨਾ ਸੀ ਸਮਾਨ ਵੱਧ ਤੋਂ ਵੱਧ ਸੀ ਉਹ ਸਾਰਾ ਉੱਥੇ ਆਪ ਜਾ ਕੇ ਦੇ ਕੇ ਆਏ ਪਰਿਵਾਰ ਨੂੰ।
ਹੂੰ ਜੇਕਰ ਤੁਸੀਂ ਮੈਡੀਕਲ ਸਹੂਲਤਾਂ ਦੀ ਗੱਲ ਕੀਤੀ ਹੈ, ਮੈਡੀਕਲ ਸਹੂਲਤਾਂ ਇਹ ਜਿਹੀਆਂ ਕਿਹੜੀਆਂ-ਕਿਹੜੀਆਂ ਜਿਹੜੀ ਤੁਹਾਡੀ ਫਾਊਂਡੇਸ਼ਨ ਪ੍ਰੋਵਾਈਡ ਕਰਦੀ ਹੈ?
ਸਭ ਤੋਂ ਕੈਂਪ ਦੇ ਵਿੱਚ ਇਹ ਹੁੰਦਾ ਮੈਡਮ ਵੀ ਅਲੱਗ-ਅਲੱਗ ਤਿੰਦਰ ਜੀ ਹੁੰਦੇ ਨੇ, ਵੀ ਅਲੱਗ-ਅਲੱਗ ਡਾਕਟਰਸ ਹੁੰਦੇ ਨੇ। ਉੱਥੇ ਜਿਸ ਤਰ੍ਹਾਂ ਦੀ ਪੇਸ਼ੈਂਟ ਦੀ ਅਵੇਲੇਬਿਲਟੀ ਹੁੰਦੀ ਹੈ, ਜਿਸ ਤਰ੍ਹਾਂ ਡਾਕਟਰ ਪੇਸ਼ੈਂਟ ਆਉਂਦਾ ਵੀ ਹਾਂ ਮੈਨੂੰ ਇਹ ਪ੍ਰੋਬਲਮ ਹੈ, ਇਹ ਪ੍ਰੋਬਲਮ, ਖਾਸ ਕਰਕੇ ਸਾਡਾ ਰੱਖਿਆ ਹੋਇਆ ਵੀ ਕੈਂਸਰ ਦੀ ਜਿਹੜੀ ਮਸ਼ੀਨ ਉਹ ਬੱਸ ਅਵੇਲੇਬਲ, ਮੋਬਾਈਲ ਬੱਸ ਹੈ, ਤੇ ਉਹ ਬੱਸ ਦੇ ਵਿੱਚ ਸਾਰਾ ਚੈੱਕਅਪ ਹੁੰਦਾ ਹੈ, ਖਾਸ ਕਰਕੇ ਔਰਤਾਂ ਦੇ ਕੈਂਸਰ ਦੀ ਜਾਂਚ, ਕੈਂਸਰ ਦੇ ਬ੍ਰੈਸਟ ਕੈਂਸਰ ਵਾਸਤੇ ਉਹ ਸਾਡੀ ਟੀਮ ਅਵੇਲੇਬਲ ਹੁੰਦੀ ਹੈ।
ਹੂੰ ਜੀ।
ਉਸ ਤੋਂ ਅਲੱਗ ਸਾਰੇ ਬਿਮਾਰੀਆਂ ਦੇ ਡਾਕਟਰ ਸਾਡੇ ਕੋਲ ਅਵੇਲੇਬਲ ਹੁੰਦੇ ਨੇ। ਗਾਇਨੀ ਦਾ ਅਲੱਗ ਹੁੰਦਾ, ਬੱਚਿਆਂ ਦੇ ਸਪੈਸ਼ਲਿਸਟ ਅਲੱਗ ਹੁੰਦੇ ਨੇ ਤੇ ਸਕਿਨ ਦੇ ਅਲੱਗ ਹੁੰਦੇ ਨੇ। ਉਹ ਸਾਰੇ ਚੈੱਕਅਪ ਹੁੰਦਾ ਤੇ ਪੂਰੀ ਟੀਮ ਆਉਂਦੀ ਹੈ ਉਹਨਾਂ ਦੀ। ਪੰਜ ਤੋਂ ਸੱਤ ਸੱਤ ਡਾਕਟਰ ਅਲੱਗ-ਅਲੱਗ ਬਿਮਾਰੀਆਂ ਦੇ ਸਾਡੇ ਕੋਲ ਅਵੇਲੇਬਲ ਰਹਿੰਦੇ ਨੇ ਹਰੇਕ ਕੈਂਪ ਦੇ ਵਿੱਚ।
ਸੋ ਤੁਸੀਂ ਕਹਿੰਦੇ ਹੋ ਕਿ ਕੁੜੀਆਂ ਦੇ ਵਿਆਹ ਵੀ ਕਰਾਉਂਦੇ ਹੋ, ਕਈ ਵਾਰ ਐਨ ਆਰ ਆਈਜ਼ ਦਾ ਵੀ ਬਹੁਤ ਵੱਡਾ ਸਹਿਯੋਗ ਹੁੰਦਾ ਹੈ, ਕਿਆ ਤੁਹਾਡੀ ਸੰਸਥਾ ਦੇ ਨਾਲ ਵੀ ਐਨ ਆਰ ਆਈਜ਼ ਦਾ ਸਹਿਯੋਗ ਹੈ?
ਹਾਂਜੀ, ਹੁਣ ਇੱਕ ਤਾਂ ਇਟਲੀ ਤੋਂ ਆਪਣੇ, ਇੱਕ canada ਤੋਂ ਤੇ ਇੱਕ ਨਿਊਜ਼ੀਲੈਂਡ ਤੋਂ, ਤਿੰਨ ਸਟੇਟ ਆਪਣੇ ਕੰਟਰੀਜ਼ ਦੇ ਵਿੱਚ ਸਾਡੇ ਨਾਲ ਟੀਮ ਹੈਗੀ ਹੈ। ਟੀਮ ਵੀ ਕੀ ਦੋ ਦੋ ਤਿੰਨ ਤਿੰਨ ਬੰਦੇ ਸਾਡੇ ਨਾਲ ਜੁੜੇ ਹੋਏ ਨੇ, ਜਿਹੜੇ ਅਵੇਲੇਬਿਲਟੀ ਜਦੋਂ ਹੁੰਦੀ ਹੈ ਤਾਂ ਉਹ ਇੱਥੇ ਆਉਂਦੇ ਨੇ, ਸਾਨੂੰ ਮਿਲ ਕੇ ਜਾਂਦੇ ਨੇ।
ਜੀ ਜੀ, ਮਤਲਬ ਤੁਸੀਂ ਹਮੇਸ਼ਾ ਉਹਨਾਂ ਨੂੰ ਕਹਿਣਾ ਕਿ ਅਸੀਂ ਇਹ ਪ੍ਰੋਗਰਾਮ ਕਰ ਰਹੇ, ਕਦੀ ਇਹ ਵੀ ਹੋਇਆ ਕਿ ਉਹਨਾਂ ਨੇ ਮਨਾ ਕੀਤਾ ਕਿ ਯਾਰ ਇਸ ਵਾਰ ਅਸੀਂ ਨਹੀਂ ਕਰ ਸਕਦੇ?
ਹਾਂਜੀ ਹਾਂਜੀ ਨਹੀਂ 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 ਨਹੀਂ, ਕੁਛ ਨਹੀਂ ਕਦੇ ਕਿਸੇ ਕੋਈ ਮਨਾ ਨਹੀਂ ਕਰਦਾ, ਜ਼ਿੰਮੇਵਾਰੀ ਉਹ ਆਪ ਲੈਂਦੇ ਨੇ। ਉਹਨੂੰ ਸੋਸ਼ਲ ਮੀਡੀਆ ਰਾਹੀਂ ਜਾਂ ਮੀਟਿੰਗਸ ਰਾਹੀਂ ਜਾਂ ਕਿਸੇ ਵੀ ਸਾਡੇ ਮੈਂਬਰ ਰਾਹੀਂ ਪਤਾ ਲੱਗ ਜਾਂਦਾ ਵੀ ਹਾਂ ਇਹ ਫੰਕਸ਼ਨ ਹੋਣ ਜਾ ਰਿਹਾ, ਜਾਂ ਇਹ ਕੈਂਪ ਲੱਗ ਰਿਹਾ, ਜਾਂ ਮੈਡੀਕਲ ਕੈਂਪ ਲੱਗ ਰਿਹਾ, ਜਾਂ ਕਿਸੇ ਕੁੜੀ ਦੇ ਵਿਆਹ ਲਈ ਗੱਲ ਆ, ਤਾਂ ਉਹ ਆਪ ਹੀ ਜ਼ਿੰਮੇਵਾਰੀ ਲੈ ਲੈਂਦੇ ਨੇ। ਸਾਨੂੰ ਤਾਂ ਕੁਛ ਗੱਲ ਕਰਨ ਦੀ ਲੋੜ ਨਹੀਂ ਪੈਂਦੀ ਵੀ ਅਸੀਂ ਫੰਡ ਇਕੱਠਾ ਕਰਨਾ। ਹੁਣ ਜਿਸ ਤਰ੍ਹਾਂ ਜਿੰਨੇ ਫੰਕਸ਼ਨ ਅਸੀਂ ਕਰਦੇ ਹਾਂ, ਸਾਰੇ ਫੰਕਸ਼ਨ ਵਾਸਤੇ ਤੁਹਾਨੂੰ ਪਤਾ ਵੀ ਮਤਿੰਦਰ ਜੀ ਫੰਡ ਦੀ ਜ਼ਰੂਰਤ ਹੁੰਦੀ ਹੈ, ਤੇ ਫੰਡ ਅਸੀਂ ਕਿਸੇ ਪਰਚੀ ਨਹੀਂ ਅੱਜ ਤੱਕ ਕਿਸੇ ਦੀ ਕੱਟੀ ਵੀ ਪਰਚੀ ਕੱਟੀ ਹੋਵੇ ਕਿਸੇ ਕੋਲ ਜਾ ਕੇ ਫੰਡ ਇਕੱਠਾ ਕੀਤਾ ਹੋਵੇ।
ਜੀ। ਹੂੰ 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 ਹੂੰ
ਆਪ ਹੀ ਜ਼ਿੰਮੇਵਾਰੀ ਸਾਡੀ ਟੀਮ ਇੰਨੀ ਵਧੀਆ ਵੀ ਉਹ ਆਪਣੇ ਆਪ ਆਪ ਤੇ ਆਪਣੇ ਜਾਣਕਾਰਾਂ ਤੋਂ ਆਪਣੇ ਆਪ ਹੀ ਸਾਨੂੰ ਚੀਜ਼ਾਂ ਹੀ ਅਵੇਲੇਬਿਲਟੀ ਕਰਾ ਦਿੰਦੀ ਹੈ, ਤਾਂ ਕਿ ਸਾਨੂੰ ਫੰਡ ਦੀ ਲੋੜ ਨਹੀਂ ਪੈਂਦੀ।
ਸੋ ਮੇਰਾ ਇੱਕ ਸਵਾਲ ਬਹੁਤ ਅਟਪਟਾ ਜਿਹਾ, ਤੁਸੀਂ ਵੀ ਕਹੋਗੇ ਕੀ ਪੁੱਛ ਰਹੀ ਹੈ। ਕਈ ਵਾਰ ਕੀ ਹੁੰਦਾ ਹੈ, ਜਿਹੜੇ ਵੀ ਲੋਕੀ ਸਮਾਜ ਸੇਵਾ ਕਰਦੇ ਨੇ ਉਹਨਾਂ ਲਈ ਉਲਟਾ ਵੀ ਬਹੁਤ ਜ਼ਿਆਦਾ ਬੋਲਿਆ ਜਾਂਦਾ, ਕਿ ਤੁਹਾਡੇ ਨਾਲ ਵੀ ਕਦੇ ਇਹ ਚੀਜ਼ ਹੋਈ ਹੈ?
ਹਾਂਜੀ ਹਾਂਜੀ। ਨਹੀਂ ਮੈਡਮ, ਪਤਾ ਕੀ ਸਮਾਜ ਦੇ ਵਿੱਚ ਹਰ ਤਰ੍ਹਾਂ ਦੇ ਲੋਕ ਨੇ ਹਨਾ, ਹਰੇਕ ਅਸੀਂ ਸਾਡਾ ਕੰਮ ਹੈ ਵੀ ਅਸੀਂ ਆਪਣੇ ਵੱਲੋਂ ਜੋ ਬੈਸਟ ਕਰੀਏ, ਤੇ ਜੋ ਇਸ ਲਈ ਸਾਡਾ ਬਾਬਾ ਨਾਨਕ, ਸਾਡੇ ਭਗਤ ਕਬੀਰ ਜੀ, ਸਾਡੇ ਸਾਰੇ ਗੁਰੂ ਇਸ ਗੱਲ ਲਈ ਉਹ ਬਾਬਾ ਪ੍ਰਮਾਤਮਾ ਜਾਣਦਾ ਵੀ ਅਸੀਂ ਕੀ ਕਰਦੇ ਹਾਂ, ਤੇ ਸਾਡਾ ਮਨ ਸਾਡਾ ਸਕੂਨ ਆ ਪੂਰਾ, ਸਾਨੂੰ ਤਸੱਲੀ ਹੈ ਇਸ ਕੰਮ ਦੀ ਵੀ ਅਸੀਂ ਸਮਾਜ ਲਈ ਕੁਝ ਕਰ ਸਕਦੇ ਹਾਂ ਤੇ ਕੁਝ ਕਰ ਰਹੇ ਹਾਂ।
ਜੀ ਜੀ। ਜੀ।
ਜਿੰਨਾ ਕੁ ਸਾਡਾ ਜੋ ਸਮਰੱਥਾ, ਜਿੰਨਾ ਕੁ ਸਾਡਾ ਵਿੱਤ ਆ, ਜਿੰਨੇ ਕੁ ਸਾਨੂੰ ਟਾਈਮ ਮਿਲਦਾ, ਉਹਨਾਂ ਕੁ ਅਸੀਂ ਸਮਾਜ ਸੇਵਾ ਦੇ ਕੰਮਾਂ 'ਚ ਲੱਗੇ ਹਾਂ ਤੇ ਲੱਗੇ ਰਹਾਂਗੇ। ਸਾਨੂੰ ਕੋਈ ਇਹ ਮੈਟਰ ਨਹੀਂ ਕਰਦਾ ਵੀ ਕੋਈ ਬੋਲ ਕੀ ਰਿਹਾ ਫੀਲਡ ਦੇ ਵਿੱਚ ਵੀ ਗੱਲਾਂ।
ਨਹੀਂ ਕਦੇ ਇਹ ਵੀ ਕਿਹਾ ਹੋਵੇ ਕਿ ਤੁਸੀਂ ਪੱਤਰਕਾਰੀ ਦੇ ਖੇਤਰ ਵਿੱਚੋਂ ਇੱਧਰ ਕਿਵੇਂ ਆ?
ਨਹੀਂ ਨਹੀਂ ਨਹੀਂ, ਕਦੇ ਵੀ ਤੇਂਦਰੀ ਇੱਦਾਂ ਦੀ ਕੋਈ ਗੱਲ ਨਹੀਂ ਹੋਈ, ਤੇ ਆਪਾਂ ਸਮਾਜ ਸੇਵਾ ਦਾ ਕੰਮ ਨਾਲ ਨਾਲ ਪੱਤਰਕਾਰੀ ਚੱਲੀ ਜਾਣਾ।
ਹੂੰ ਹੂੰ ਔਰ ਉਹ ਆਬਵੀਅਸਲੀ ਚੱਲ ਵੀ ਰਹੀ ਹੈ, ਤੁਹਾਡੀ ਜਿਹੜੀ ਕਲਮ ਹੈ ਬਹੁਤ ਵਧੀਆ ਲਿਖ ਰਹੀ ਹੈ ਔਰ ਬਹੁਤ ਵਧੀਆ ਵਧੀਆ ਤੁਸੀਂ ਕੰਮ ਕਰ ਰਹੇ ਹੋ।
ਹਾਂਜੀ, ਚੱਲ ਚੱਲ ਰਿਹਾ, ਵਧੀਆ ਚੱਲ ਰਿਹਾ, ਵਧੀਆ ਚੱਲ ਰਿਹਾ। ਹਾਂ। ਹੂੰ।
ਉਹਨਾਂ ਲੋਕਾਂ ਨੂੰ ਕੀ ਕਹੋਗੇ ਜਿਹੜੇ ਮਤਲਬ ਅੱਜ ਕੱਲ ਇਹ ਚੀਜ਼ਾਂ ਤੋਂ ਹਟ ਕੇ ਹੋਰ ਉਹਨਾਂ ਕੰਮਾਂ 'ਚ ਪੈ ਗਏ ਨੇ।
ਨਹੀਂ ਮੈਡਮ, ਹਰੇਕ ਸਾਡਾ ਹਰੇਕ ਦਾ ਆਪਣਾ ਆਪਣਾ ਕ੍ਰਾਈਟੇਰੀਆ ਹੁੰਦਾ, ਆਪਣੇ ਆਪਣੇ ਵਿੱਤ ਮੁਤਾਬਕ ਤੇ ਆਪਣੀ ਜਿਹੜਾ ਸਰਕਲ ਹੁੰਦਾ ਨਾ, ਸੰਗਤ ਕਹਿੰਦੇ ਆਪਾਂ ਪੰਜਾਬੀ 'ਚ ਵੀ ਸੰਗਤ ਹੁੰਦੀ ਆ, ਉਸ ਮੁਤਾਬਕ ਕੰਮ ਕਰਦਾ।
ਹੂੰ ਹੂੰ
ਹੁਣ ਸਾਡੀ ਸੰਗਤ ਦਾ ਔਰਾ ਹੀ ਇੱਦਾਂ ਦਾ ਵੀ ਜਿਵੇਂ ਸਮਾਜ ਸੇਵਾ ਦੇ ਕੰਮਾਂ 'ਚ ਜਿਵੇਂ ਮੈਡਮ ਜੀਤ ਕੌਰ ਕਾਹਲੋਂ ਜੀ ਨੇ, ਜਾਂ ਬਲਵਿੰਦਰ ਆ, ਜਾਂ ਸੁਰਜੀਤ ਆ, ਸੁਰਿੰਦਰ ਸਿੰਘ ਕਿਸ਼ਨਪੁਰਾ, ਐਡਵੋਕੇਟ ਗਗਨਪ੍ਰੀਤ ਸਿੰਘ ਬੈਂਸ ਆ, ਕਮਲਜੀਤ ਸਿੰਘ ਰੂਬੀ ਆ, ਇਹ ਸਾਡਾ ਸਰਕਲ ਇੱਦਾਂ ਦਾ ਹੈਗਾ ਵੀ ਇਹ ਸਾਨੂੰ ਸਮਾਜ ਸੇਵਾ ਦੇ ਕਰਨ ਲਈ ਪ੍ਰੇਰਨਾ ਮਿਲਦੀ ਆ।
ਹੂੰ ਜੀ ਜੀ।
ਇੱਦਾਂ ਦੀ ਗੱਲ ਇੱਦਾਂ ਦੀ ਚੱਲਦੀ ਹੈ, ਪੋਜ਼ੀਟਿਵਿਟੀ ਸਾਰੇ ਪਾਸੇ ਸਾਨੂੰ ਮਿਲਦੀ ਹੈ। ਜਦੋਂ ਪੋਜ਼ੀਟਿਵਿਟੀ ਮਿਲਦੀ ਹੈ ਫਿਰ ਅਸੀਂ ਉਸ ਉਦਾਂ ਹੀ ਕੰਮ ਕਰਨੇ ਆ ਸਮਾਜ ਸੇਵਾ।
ਮੈਂ ਦੇਖਿਆ ਵੈਸੇ ਜਿਨ੍ਹਾਂ ਦੇ ਤੁਸੀਂ ਨਾਮ ਲਏ ਹੋ, ਵੈਸੇ ਹੀ ਬਹੁਤ ਬਿਗ ਪਰਸਨੈਲਿਟੀਜ਼ ਨੇ, ਤਾਂ ਆਬਵੀਅਸਲੀ ਹੈ ਕਿ ਜਿਹੜੀ ਭਗਤ ਕਬੀਰ ਫਾਊਂਡੇਸ਼ਨ ਹੋਏਗੀ ਉਹ ਵੀ ਬਹੁਤ ਹੀ ਵਧੀਆ ਇਹ ਸਾਰੇ ਕੰਮ ਕਰਦੀ ਰਹੇਗੀ।
ਹਾਂ ਬਿਲਕੁਲ ਬਿਲਕੁਲ। ਹਾਂਜੀ ਹਾਂਜੀ।
ਸੋ ਤੁਸੀਂ ਕੁੜੀਆਂ ਦੇ ਵਿਆਹ ਕਰਦੇ ਹੋ, ਵਿਆਹ ਤੇ ਕੁਝ ਸਮਾਨ, ਮਤਲਬ ਇਹ ਨਹੀਂ ਹੁੰਦਾ ਕਿ ਆਪਾਂ ਕੱਪੜਾ ਲੀੜਾ ਜਾਂ ਉਹ ਚੀਜ਼ ਦੇ ਦਿੰਦੇ, ਹੋਰ ਵੀ ਬਹੁਤ ਸਾਰਾ ਸਮਾਨ ਹੁੰਦਾ ਹੈ।
ਹਾਂ ਹਾਂ ਬਿਲਕੁਲ ਬਿਲਕੁਲ।
ਕਿਆ ਇਹ ਤੁਹਾਡੀ ਸੰਸਥਾ ਇਹ ਪ੍ਰੋਵਾਈਡ ਕਰ ਦਿੰਦੀ ਹੈ?
ਬਿਲਕੁਲ ਜੀ, ਜਿੰਨਾ ਆਪਾਂ ਮੈਂ ਦੱਸਿਆ ਵੀ ਸਾਡੇ ਵਿੱਤ ਮੁਤਾਬਕ, ਸਾਡੇ ਲੋੜ ਮੁਤਾਬਕ, ਜਾਂ ਸਾਨੂੰ ਲੱਗਦਾ ਵੀ ਸਾਡਾ ਜੇ ਜਿੰਨੀ ਸਾਡੇ ਕੋਲ ਰਿਕੁਆਇਰਮੈਂਟ ਆਉਂਦੀ ਹੈ ਕਿਸੇ ਪਾਸੇ ਵੀ ਸਾਡੇ ਆਹ ਸਮਾਨ ਸਾਡੇ ਕੋਲ ਹੈਗਾ, ਵੀ ਸਾਡੇ ਕੋਲ ਆਹ ਸਮਾਨ ਦੀ ਕਮੀ ਹੈ, ਜਾਂ ਤੁਸੀਂ ਕਹਿ ਦਿਓ ਵੀ ਹਾਂ ਭਾਈ ਇੱਥੇ ਆਹ ਗੁਰਨਾਮ ਕੌਰ ਦਾ ਵਿਆਹ ਹੈ ਕੁੜੀ ਦਾ ਤੇ ਉੱਥੇ ਸਾਨੂੰ ਆਹ ਉਹਨਾਂ ਕੋਲ ਅਵੇਲੇਬਿਲਟੀ ਹੋ ਗਈ, ਫਰਨੀਚਰ ਇੰਨਾ ਹੋ ਗਿਆ, ਇੰਨਾ ਘਟਦਾ, ਫਿਰ ਅਸੀਂ ਉਹ ਆਪ ਅਰੇਂਜ ਕਰਾ ਦਿੰਦੇ ਹਾਂ।
ਹੂੰ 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 ਹੂੰ
ਹੁਣ ਸਾਡੇ ਬਲਵਿੰਦਰ ਸਿੰਘ ਜਿਹੜੇ ਕੌਮੀ ਪ੍ਰਧਾਨ ਨੇ ਪ੍ਰਧਾਨ ਨੇ ਮਤਲਬ ਇਸ ਸੰਸਥਾ ਦੇ, ਤੇ ਉਹਨਾਂ ਨੇ ਸਾਨੂੰ ਦੱਸਿਆ ਵੀ ਇਹ ਸਮਰਾਲੇ ਕੋਲ ਬੀਜਾ ਪਿੰਡ ਹੈ, ਵੀ ਉੱਥੇ ਸਰ ਇੱਕ ਕੁੜੀ ਨੂੰ ਆਪਾਂ ਨੇ ਬਾਕੀ ਫਰਨੀਚਰ ਹੋ ਗਿਆ, ਉੱਥੇ ਬੈੱਡ ਡਬਲ ਬੈੱਡ ਦੀ ਕਮੀ ਆ, ਉਹ ਨਾਲ ਦੀ ਨਾਲ ਅਵੇਲੇਬਲ ਕਰਤਾ।
ਜੀ।
ਬਲਵਿੰਦਰ ਸਿੰਘ ਨਹੀਂ ਕਰਾਤਾ, ਬਸ ਧਿਆਨ 'ਚ ਲਿਆਤਾ ਸੰਸਥਾ ਦੇ ਵੀ ਹਾਂ, ਉਹਨੇ ਸਾਨੂੰ ਨਾਲ ਦੀ ਨਾਲ ਕਰਕੇ ਫੋਟੋਗ੍ਰਾਫ ਘਰ ਭਿਜਵਾ ਕੇ ਫੋਟੋਗ੍ਰਾਫ ਭੇਜਤੇ ਵੀ ਲਓ ਜੀ।
ਜਿਵੇਂ ਸੰਸਥਾ ਦੇ ਵਿੱਚ ਫੰਡ ਇਕੱਠਾ ਹੋਵੇ ਜਾਂ ਇਕੱਠਾ ਹੋਇਆ ਹੋਵੇ ਜਾਂ ਉਹਦੇ ਵਿੱਚੋਂ ਦੇ ਦਿੰਦੇ ਹੋਣ, ਐਦਾਂ ਹੀ ਮਤਲਬ ਇਹ ਚੀਜ਼ ਹੁੰਦੀ ਹੈ।
ਹਾਂਜੀ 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 ਬਿਲਕੁਲ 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 ਬਿਲਕੁਲ।
ਸੋ ਪੰਜਾਬ ਸਰਕਾਰ ਦਾ ਵੀ ਕੋਈ ਮਤਲਬ ਇਹਦੇ ਵਿੱਚ ਰੋਲ ਹੈ?
ਨਹੀਂ, ਹਾਲ ਦੀ ਘੜੀ ਪੰਜਾਬ ਸਰਕਾਰ ਦਾ ਕੋਈ ਰੋਲ ਨਹੀਂ, ਪਰ ਸਾਨੂੰ ਇਹ ਹੈ ਵੀ ਸਮੇਂ ਸਮੇਂ ਤੇ ਸਾਡੇ ਜਿਹੜੇ ਵਿਧਾਇਕ ਨੇ ਇੱਥੋਂ ਸਰਦਾਰ ਕੁਲਵੰਤ ਸਿੰਘ ਜੀ, ਉਹਨਾਂ ਦਾ ਸਹਿਯੋਗ ਸਾਨੂੰ ਮਿਲਦਾ ਰਹਿੰਦਾ। ਸਾਡੇ ਹਰ ਇੱਕ ਫੰਕਸ਼ਨ 'ਤੇ ਉਹ ਪੁੱਛਦੇ ਨੇ, ਕਿਸੇ ਵੀ ਚੀਜ਼ ਦੀ ਲੋੜ ਹੁੰਦੀ ਜਾਂ ਕਿਸੇ ਫੋਨ ਕਰਨਾ ਹੁੰਦਾ ਜਾਂ ਕੋਈ ਕੰਮ ਕਹਿਣਾ ਹੁੰਦਾ ਤਾਂ ਉਹਨਾਂ ਦੀ ਅਵੇਲੇਬਿਲਟੀ ਸਾਨੂੰ ਰਹਿੰਦੀ।
ਹੂੰ ਹੂੰ
ਇਸ ਗੱਲ ਦੀ ਸਾਨੂੰ ਪੂਰੀ ਤਸੱਲੀ ਹੈ ਤੇ ਹਮੇਸ਼ਾ ਰਹੇਗੀ।
ਮੋਹਾਲੀ ਦੇ ਵਿੱਚ ਕਿੱਥੇ ਕਿੱਥੇ ਤੁਸੀਂ ਅਜਿਹੇ ਕਿਹੜੇ ਏਰੀਆਜ਼ ਨੇ ਜਿੱਥੇ ਤੁਸੀਂ ਇਹ ਪ੍ਰੋਗਰਾਮ ਕਰਦੇ ਰਹਿੰਦੇ ਹੋ, ਔਰ ਜਾਂ ਤੁਹਾਡੇ ਨਾਲ ਕੰਟੈਕਟ ਕਰਨਾ ਹੋਵੇ, ਕਿਉਂਕਿ ਭਗਤ ਕਬੀਰ ਫਾਊਂਡੇਸ਼ਨ ਨੂੰ ਜੇਕਰ ਆਪਾਂ ਸਰਚ ਕਰਨਾ ਹੋਵੇ ਤਾਂ ਕਿਵੇਂ ਆਪਾਂ ਸਰਚ ਕਰ ਸਕਦੇ ਹਾਂ?
ਹੂੰ। ਹਾਂ, ਤੁਸੀਂ ਅੱਜ ਕੱਲ੍ਹ ਜਿਵੇਂ ਨਾ ਗਲੋਬਲ ਮੀਡੀਆ ਦਾ ਜ਼ਮਾਨਾ, ਤੇ ਤੁਸੀਂ ਸਰਚ ਕਰੋ ਗੂਗਲ ਤੇ ਜਾਓ, ਉੱਥੇ ਲਿ ਭਰੋ ਵੀ ਭਗਤ ਕਬੀਰ ਵੈਲਫੇਅਰ ਫਾਊਂਡੇਸ਼ਨ, ਤੁਹਾਡੇ ਕੋਲ ਸਾਰੇ ਸਾਡੇ ਐਕਟੀਵਿਟੀਜ਼ ਦੀ ਪ੍ਰੋਫਾਈਲ ਆ ਜਾਣੀ ਹੈ, ਸਾਰੇ ਫੋਟੋਗ੍ਰਾਫਰਾਂ ਨੇ, ਹੈੱਡ ਆਫਿਸ ਦਾ ਐਡਰੈਸ ਨੇ, ਹੈੱਡ ਆਫਿਸ ਗਿਆਰਾਂ ਫੇਜ਼ ਐਸ ਸੀ ਨੰਬਰ ਸੱਠ ਤੇ ਸਾਡਾ ਟੌਪ ਫਲੋਰ ਤੇ ਹੈੱਡ ਆਫਿਸ ਆ।
ਹੂੰ
ਉੱਥੇ ਜਿਹੜੀਆਂ ਸਾਲਾਨਾ ਜਿਹੜੀਆਂ ਮਹੀਨਾਵਾਰ ਮੀਟਿੰਗਾਂ ਹੁੰਦੀਆਂ ਨੇ, ਜਿੰਨਾ ਵੀ ਸਾਨੂੰ ਹੁੰਦਾ ਵੀ ਲੌਂਗ ਟਰਮ ਦੇ ਵਿੱਚ ਅਸੀਂ ਸਾਰੇ ਜਿਹੜੇ ਪ੍ਰੋਗਰਾਮ ਉਹ ਲਿਖ ਲੈਂਦੇ ਹਾਂ, ਫਿਰ ਸਾਨੂੰ ਮੀਟਿੰਗ ਦੀ ਲੋੜ ਨਹੀਂ ਪੈਂਦੀ, ਫੋਨ 'ਤੇ ਦੱਸ ਦਿੰਦੇ, ਮੈਸੇਜ ਪਾ ਦਈਦਾ, WhatsApp।
ਜੀ। ਹੂੰ
ਉਹੀ ਗੱਲ ਆ ਵੀ ਸੋਸ਼ਲ ਮੀਡੀਆ ਜ਼ਮਾਨਾ ਵੀ ਅਸੀਂ ਨਾਲ ਦੀ ਨਾਲ ਅਵੇਲੇਬਿਲਟੀ ਦੱਸ ਦਿੰਦੇ ਹਾਂ ਵੀ ਇਸ ਤਰੀਕ ਨੂੰ ਅਸੀਂ ਇੱਥੇ ਪ੍ਰੋਗਰਾਮ ਕਰਨ ਦਾ ਵਿਚਾਰ ਕਰ ਰਹੇ ਹਾਂ, ਸਾਰਿਆਂ ਵੱਲੋਂ ਯੈਸ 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 ਓਕੇ ਆ ਜਾਂਦਾ, ਕਿਉਂਕਿ ਇਸ ਗੱਲ ਲਈ ਤਾਂ ਕੋਈ ਮਨਾ ਕਰਦੇ ਨਹੀਂ, ਹਾਲੇ ਤੱਕ ਮੈਂ ਸ਼ਾਮ ਮੈਂ ਹਾਜ਼ਰ ਰਹੂੰਗਾ।
ਹੂੰ ਅੱਛਾ, ਮੀਟਿੰਗ ਦੇ ਵਿੱਚ ਕਾਫੀ ਮਤੇ ਵੀ ਪਾਸ ਹੁੰਦੇ ਹੋਣੇ, ਤੁਹਾਡੇ ਅਜਿਹੇ ਕਿਹੜੇ ਖਾਸ ਮਤੇ ਹੁੰਦੇ ਆ?
ਹਾਂਜੀ ਹਾਂਜੀ। ਤੁਹਾਨੂੰ ਦੱਸਿਆ ਵੀ ਜਿਸ ਤਰ੍ਹਾਂ ਸਾਡਾ ਸਮਾਜ ਪਹਿਲੀ ਸਭ ਤੋਂ ਪਹਿਲੀ ਗੱਲ ਤਾਂ ਇਹ ਭਗਤ ਕਬੀਰ ਵੈਲਫੇਅਰ ਫਾਊਂਡੇਸ਼ਨ ਦਾ ਇਹੀ ਇਰਾਦਾ, ਇਹੀ ਮਕਸਦ ਰਹਿੰਦਾ ਵੀ ਅਸੀਂ ਭਗਤ ਕਬੀਰ ਜੀ ਦੀ ਜਿਹੜੀ ਟੀਚਿੰਗਸ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਜਿਹੜੀ ਦਰਜ ਹੈ, ਨਾ ਕਿ ਬਾਹਰ ਜਿਹੜੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਆ, ਉਹਨੂੰ ਅਸੀਂ ਅੱਗੇ ਲੋਕਾਂ ਤੱਕ ਪਹੁੰਚਾਈਏ, ਜਾਗਰੂਕ ਕਰਨ ਦੀ ਕੋਸ਼ਿਸ਼ ਕਰੀਏ ਵੀ ਉਹਨਾਂ ਤੋਂ ਲੋਕਾਂ ਨੂੰ ਕੀ ਸੇਧ ਦੇਣੀ ਆ।
ਹੂੰ
ਤੇ ਇਹ ਉਹ ਉਹਦੇ ਵਿੱਚ ਖਾਸ ਕਰਕੇ ਅਸੀਂ ਔਰਤਾਂ ਦੀ ਭਲਾਈ ਦੇ ਲਈ ਕੰਮ ਕਰਨੇ ਆ।
ਜੀ।
ਉਹਨਾਂ ਦੇ ਜਿਵੇਂ ਦੱਸਿਆ ਵਿਆਹ ਵਾਲੇ ਜਿਸ ਜਿੰਨੇ ਕੁ ਸਾਨੂੰ ਲੋੜ ਹੁੰਦੀ ਆ, ਉਹ ਕਰੀਦੇ ਨੇ। ਤੇ ਮੁਫਤ ਮੈਡੀਕਲ ਚੈੱਕਅਪ ਕੈਂਪ ਦੇ ਵਿੱਚ ਅਸੀਂ ਬੱਚਿਆਂ ਦਾ ਸਪੈਸ਼ਲਿਸਟ ਪਲੱਸ ਲੇਡੀਜ਼ ਦੇ ਗਾਇਨੀ ਸਪੈਸ਼ਲਿਸਟ ਇਹ ਜ਼ਰੂਰ ਰੱਖਦੇ ਹਾਂ, ਤਾਂ ਕਿ ਉਹਨਾਂ ਦੇ ਵੀ ਨਾਲ ਦੇ ਨਾਲ ਇਹ ਸਿਹਤ ਪੱਖੋਂ ਵੀ ਜਾਂਚ ਹੋ ਸਕੇ।
ਅ ਤੁਸੀਂ ਇੱਕ ਅ, ਦੱਸਿਆ ਸੀ ਕਿ ਆਪਣੇ ਬੇਟੇ ਨੂੰ ਵੀ ਤੁਸੀਂ ਇਸ ਉਹਦੇ ਵਿੱਚ, ਮੇਨ ਕੀ ਕਾਰਨ ਰਿਹਾ, ਅ, ਤੁ- ਤੁਹਾਡੇ ਦਿਮਾਗ 'ਚ ਇਹ ਚੀਜ਼ ਕਿਵੇਂ ਆਈ ਕਿ ਮੈਂ ਆਪਣੇ ਬੇਟੇ ਨੂੰ ਵੀ ਇਸ ਲਾਈਨ 'ਚ ਹੀ ਪਾਵਾਂ?
ਹਾਂਜੀ ਹਾਂਜੀ। ਬੇਟੇ ਨੂੰ ਦਿਮਾਗ 'ਚ ਮੇਰੇ ਕੋਈ ਦਿਮਾਗ 'ਚ ਨਹੀਂ ਆਇਆ ਮੈਂ ਬੇਟੇ ਨੂੰ ਇਸ ਲਾਈਨ 'ਚ ਪਾਵਾਂ। ਬੇਟਾ ਤਾਂ ਜਿੰਨੇ ਵੀ ਫੰਕਸ਼ਨਸ ਜਾਂਦੇ ਨੇ, ਪਰਿਵਾਰ ਨਾਲ ਹੁੰਦਾ, ਵਾਈਫ ਨਾਲ ਹੁੰਦੀ ਹੈ ਤੇ ਬੱਚੇ ਨਾਲ ਹੁੰਦੇ ਨੇ, ਹਨਾ।
ਹਮ
ਤੇ ਵੱਡੇ ਬੇਟੇ ਨੇ ਕਿਹਾ ਵੀ ਹਾਂ ਵੀ ਮੈਂ ਉਧਰ ਲੀਓ ਕਲੱਬ ਵੀ ਲੀਓ ਕਲੱਬ ਬਣ ਰਿਹਾ ਲਾਇਨ ਕਲੱਬ ਸੁਪਰੀਮ ਵੱਲੋਂ, ਹਨਾ, ਵੀ ਮੈਡਮ ਕਾਹਲੋਂ ਜੀ ਬਣਾ ਰਹੇ ਨੇ, ਵੀ ਮੈਨੂੰ ਦੱਸੋ ਮੈਂ ਸਰ ਵੀ ਜਾਵਾਂ ਆਪਾਂ ਉੱਧਰ?
ਹਮ ਹਮ
ਮੈਂ ਹਾਂ ਬੇਟੇ, ਤੂੰ ਆਪ ਕਹਿ ਰਿਹਾ ਤਾਂ ਮੈਨੂੰ ਖੁਸ਼ੀ ਹੋਈ ਇਸ ਗੱਲ ਦੀ ਵੀ ਉਹਨੇ ਆਪ ਕਿਹਾ ਵੀ ਹਾਂ ਮੈਂ ਜੁਆਇਨ ਕਰਨਾ।
ਹਮ ਹਮ ਹਮ
ਤੇ ਜੁਆਇਨ ਕਰਕੇ ਹੁਣ ਉਹ ਛੋਟੀ ਉਮਰ ਦੇ ਵਿੱਚ ਇਹ ਸਮਾਜ ਸੇਵਾ 'ਚ ਲੱਗੂਗਾ, ਖਾਸ ਕਰਕੇ ਇੰਨੀ ਵਧੀਆ ਸਰਪ੍ਰਸਤੀ ਦੇ ਵਿੱਚ, ਤਾਂ ਵਧੀਆ ਗੱਲ।
ਹਮ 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 ਕਿਉਂਕਿ ਜੇਕਰ ਅੱਜ ਕੱਲ ਦੀ ਗੱਲ ਕਰੀਏ, ਅ, ਬੱਚਿਆਂ ਨੂੰ ਮੋਬਾਈਲ ਤੋਂ ਹੀ ਫੁਰਸਤ ਨਹੀਂ ਹੈਗੀ, ਮਤਲਬ ਉਹਨਾਂ ਦੇ ਦਿਮਾਗ 'ਚ ਇਹ ਚੀਜ਼ ਕਦੀ ਵੀ ਨਹੀਂ ਆਉਂਦੀ, ਚਾਹੇ ਘਰ ਵੀ ਅ, ਬਹੁਤ ਵਧੀਆ ਮਾਹੌਲ ਹੋਵੇ, এনवायरमेंਟ ਹੋਵੇ।
ਬਿਲਕੁਲ ਫੁਰਸਤ ਨਹੀਂ ਹੈਗਾ, ਹਾਂ ਉਹ ਬਿਲਕੁਲ ਬਿਲਕੁਲ। ਤੁਸੀਂ ਤੇਂਦਰ ਜੀ ਇਹ ਦੇਖੋ ਵੀ ਆਪਣਾ ਉਹ ਮੋਬਾਈਲ ਤੇ ਜੇ ਅੱਜ ਦੀ ਡੇਟ 'ਚ ਸਾਰੇ ਬੱਚੇ ਲਾਉਂਦੇ ਨੇ, ਜੇ ਮੋਬਾਈਲ ਤੇ ਉਹ ਘੰਟਾ ਲਾਉਂਦਾ ਦਿਨ ਦੇ ਵਿੱਚ, ਤਾਂ ਹੁਣ ਉਹ ਅੱਧਾ ਘੰਟਾ ਲਾਏਗਾ, ਕਿਉਂਕਿ ਉਹ ਲੀਓ ਨਾਲ ਜੁੜ ਚੁੱਕਿਆ, ਸਮਾਜ ਸੇਵਾ ਦੇ ਕੰਮ ਕਰਨ 'ਚ ਪ੍ਰੇਰਨਾ ਮਿਲਦੀ ਹੈ ਉਹਨੂੰ।
ਹਮ ਜੀ ਜੀ ਜੀ
ਜਾਂ ਉਹ WhatsApp ਚੱਕ ਕੇ ਸਭ ਤੋਂ ਪਹਿਲਾਂ ਦੇਖਦਾ ਵੀ ਕੀ ਮੈਸੇਜ ਆਇਆ ਲੀਓ ਕਲੱਬ ਦੀ, ਅਗਲੀ ਐਕਟੀਵਿਟੀ ਕੀ ਹੈ, ਵੀ ਮੈਂ ਕੀ ਕਰ ਸਕਦਾ।
ਹਮ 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 ਹਮ
ਉਹ ਸਾਰੇ ਫੰਕਸ਼ਨ ਅਟੈਂਡ ਕਰਦਾ ਲੀਓ ਕਲੱਬ ਦੇ।
ਸੋ ਇਸ ਕੰਮ ਨੂੰ ਮੈਨੇਜ ਕਿਵੇਂ ਕਰਦੇ ਹੋ? ਕਿਉਂਕਿ ਤੁਸੀਂ ਪੱਤਰਕਾਰੀ ਦੇ ਖੇਤਰ ਵਿੱਚ ਵੀ ਬਹੁਤ ਅੱਗੇ ਹੋ ਔਰ ਇਸ ਖੇਤਰ 'ਚ ਵੀ ਤੁਸੀਂ ਮਤਲਬ ਫਾਊਂਡਰ ਹੀ ਹੋ, ਸੋ ਮੈਨੇਜ ਕਰਨਾ ਵੀ ਕਈ ਵਾਰ ਚੈਲੰਜ ਹੀ ਹੋ ਜਾਂਦਾ ਤੁਹਾਡੇ ਲਈ।
ਹੂੰ ਹੂੰ ਨਹੀਂ ਮੈਡਮ, ਜਿਹਨੇ ਕੰਮ ਕਰਨਾ ਹੁੰਦਾ ਉਹਦੇ ਲਈ ਕੋਈ ਚੈਲੰਜ ਨਹੀਂ ਹੈ। ਮੈਂ ਤਾਂ ਰੂਟੀਨ ਵਾਂਗ ਹੀ ਕਰਦਾ ਵੀ ਸਭ ਤੋਂ ਪਹਿਲਾਂ ਵੀ ਜਿਵੇਂ ਕਹਿੰਦਾ ਵੀ ਆਪਾਂ ਪਰਿਵਾਰ ਪਾਲਣ ਵਾਲੀ ਗੱਲ ਵੀ ਉਹ ਨਾਲ ਕਰੀਦਾ, ਉਸ ਦੇ ਨਾਲ ਦੀ ਨਾਲ ਸਾਨੂੰ ਪ੍ਰੇਰਨਾ ਹੀ ਇੰਨੀ ਵੀ ਅਸੀਂ ਜਾਂਦੇ ਜਾਂਦੇ ਵੀ ਕੰਮ ਕਰਦੇ ਨੇ ਫੋਨ ਤੇ, ਹੁਣ ਗੱਡੀ 'ਚ ਬੈਠੇ ਅਸੀਂ ਘਰੋਂ ਚੱਲਣ ਲਈ ਆਫਿਸ ਤੱਕ ਨਾ, ਤੇ ਨਾਲ ਦੀ ਨਾਲ ਇਹ ਹੁੰਦਾ ਵੀ ਹਾਂ ਚਾਰ ਬੰਦੇ ਨਾਲ ਅਸੀਂ ਫੋਨ ਕਰ ਲਈਏ ਵੀ ਸਮਾਜ ਸੇਵਾ ਦਾ ਆਹ ਕੰਮ ਕਰ ਸਕੀਏ, ਕੈਂਪ ਦੇ ਬਾਰੇ ਡਿਸਕਸ਼ਨ ਫੋਨ ਤੇ ਕਰ ਲਈਦੇ ਬਸ।
ਓਕੇ ਓਕੇ ਹਮ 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 ਹਮ
ਤੇ ਜਿਹਦੇ ਕੋਲ ਟਾਈਮ ਹੁੰਦਾ ਕੱਢਣਾ ਹੁੰਦਾ ਤਾਂ ਕੱਢ ਲੈਂਦਾ ਉਹ। ਸਾਨੂੰ ਤਾਂ ਤਸੱਲੀ ਮਿਲਦੀ ਹੈ, ਸਕੂਨ ਮਿਲਦਾ ਇਸ ਗੱਲ ਕਰਨ ਵੀ ਅਸੀਂ ਸਮਾਜ ਸੇਵਾ ਦੇ ਕੰਮਾਂ 'ਚ ਕੁਛ ਕਰ ਸਕਦੇ ਹਾਂ, ਤੇ ਜਿੰਨੇ ਕੁ ਸਾਡੇ ਹੈਗੇ ਉਹ ਕਰਦੇ ਹਾਂ, ਅਸੀਂ ਕਰਦੇ ਰਹਾਂਗੇ ਜੀ।
ਹਮ ਹਮ ਸੋ ਵਿਆਹ ਸ਼ਾਦੀਆਂ ਔਰ ਕੈਂਪ ਤਾਂ ਤੁਸੀਂ ਲਗਾਉਂਦੇ ਹੀ ਹੋ, ਹੋਰ ਅਜਿਹੇ ਕਿਹੜੇ ਵੱਖਰੇ ਕੰਮ ਨੇ ਅ, ਜਿਹੜੀ ਤੁਹਾਡੀ ਸੰਸਥਾ ਦੁਆਰਾ ਹੁੰਦੇ ਨੇ?
ਹਾਂਜੀ। ਮੇਨ ਤਾਂ ਮੈਡਮ ਇਹ ਹੈ, ਭਗਤ ਕਬੀਰ ਵੈਲਫੇਅਰ ਫਾਊਂਡੇਸ਼ਨ ਇਹੀ ਹੈ ਵੀ ਆਪਾਂ ਉਹਨਾਂ ਦੀ ਟੀਚਿੰਗਸ ਦੇ ਉੱਪਰ ਵੀ ਸਾਰੇ ਸਮਾਜ ਨੂੰ ਪ੍ਰੇਰਿਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਅਸੀਂ ਉਹਨਾਂ ਦੀ ਟੀਚਿੰਗ ਦੇ ਉੱਪਰ ਇਹ ਭਗਤ ਕਬੀਰ ਦੇ ਜੀਵਨ ਤੇ ਉਹਨਾਂ ਦੇ ਗੁਰਬਾਣੀ ਬਾਰੇ ਉਹ ਲਾਉਂਦੇ ਹਾਂ, ਇੱਕ ਸੈਮੀਨਾਰ ਕਰਦੇ ਹਾਂ। ਜਿਵੇਂ ਵਰਲਡ ਸਿੱਖ ਯੂਨੀਵਰਸਿਟੀ ਫਤਿਹਗੜ੍ਹ ਸਾਹਿਬ ਅਸੀਂ ਇਹੀ ਸੈਮੀਨਾਰ ਕੀਤਾ ਸੀ।
ਹਮ
ਅਸੀਂ ਫਿਰ ਲੇਡੀਜ਼ ਨੂੰ ਅਲੱਗ-ਅਲੱਗ ਫੀਲਡ ਦੇ ਵਿੱਚ ਜਿਹਨਾਂ ਨੇ ਕਾਮਯਾਬੀ ਪ੍ਰਾਪਤ ਕੀਤੀ ਹੋਵੇ, ਸਾਰੇ ਫੀਲਡ ਦੇ ਵਿੱਚ ਹਰੇਕ ਫੀਲਡ 'ਚ ਲੈ ਕੇ ਅਸੀਂ ਅੱਠ ਤੋਂ ਦਸ ਲੇਡੀ ਨੂੰ ਸਨਮਾਨਿਤ ਕਰਦੇ ਹਾਂ। ਤੇ ਅਸੀਂ ਇੱਥੇ ਆਪਣੇ ਫਤਿਹਗੜ੍ਹ ਸਾਹਿਬ ਵੀ ਇੱਦਾਂ ਹੀ ਕੀਤਾ ਸੀਗਾ, ਤੇ ਮਾਲਵਾ ਕਾਲਜ ਬੰਦਲੀ ਵੀ ਇੱਦਾਂ ਕੀਤਾ।
ਹਮ ਹਮ
ਉੱਥੇ ਬਲਵੀਰ ਸਿੰਘ ਰਾਜੇਵਾਲ ਉਹ ਮੌਜੂਦ ਸੀਗੇ, ਸਾਬਕਾ ਮੰਤਰੀ, ਉਸ ਵੇਲੇ ਮੌਜੂਦਾ ਕੈਬਨਿਟ ਮੰਤਰੀ ਸੀਗੇ ਆਪਣੇ ਸਰਦਾਰ ਸਾਧੂ ਸਿੰਘ ਧਰਮਸੋਤ, ਉਸ ਵੇਲੇ ਦੇ ਐਸ ਐਸ ਪੀ ਗਰੇਵਾਲ ਸਾਹਿਬ ਮੋਹਾਲੀ ਪੁਲਿਸ ਜ਼ਿਲ੍ਹਾ ਖੰਨਾ ਦੇ, ਉਹ ਵੀ ਹਾਜ਼ਰ ਸੀ। ਮਤਲਬ ਸਾਰੇ ਲੀਡਰਸ਼ਿਪ ਨੂੰ ਬੁਲਾਈਦਾ ਵੀ ਹਾਂ ਤਾਂ ਕਿ ਪਤਾ ਲੱਗੇ ਸਮਾਜ ਨੂੰ ਇਸ ਗੱਲ ਦਾ। ਤੇ ਉੱਥੇ ਦੇ ਐਮ ਐਲ ਏ ਸੀ ਅਮਰੀਕ ਸਿੰਘ ਢਿੱਲੋਂ ਜੀ, ਉਹ ਵੀ ਮੌਕੇ ਤੇ ਹਾਜ਼ਰ ਸੀ।
ਸੋ ਲੇਡੀਜ਼ ਨੂੰ ਜਿਵੇਂ ਤੁਸੀਂ ਚੂਜ਼ ਕਰਦੇ ਹੋ, ਇਹ ਅ, ਕਿਵੇਂ ਕਰਦੇ ਹੋ? ਕਿਸ ਟਾਈਪ ਦੀ ਲੇਡੀਜ਼ ਹੁੰਦੀਆਂ ਉਹ, ਅ, ਕਿ ਜਿਨ੍ਹਾਂ ਨੇ ਕੋਈ ਨਾਮ ਨਾ ਖੱਟਿਆ ਹੁੰਦਾ ਜਾਂ ਕੁਝ ਕਿਸੇ ਖੇਤਰ ਵਿੱਚ ਅਵਲ ਰਹਿਣ ਉਹ?
ਕਿਸੇ ਖੇਤਰ ਵਿੱਚ ਜੋ ਪ੍ਰੇਰਨਾਦਾਇਕ ਅੱਗੇ ਹੋ ਕੇ, ਅਗਾਂਹ ਹੋ ਕੇ ਕੰਮ ਕਰਦੀ ਹੈ, ਚਾਹੇ ਉਹ ਉਸ ਫੀਲਡ 'ਚ ਕਾਮਯਾਬ ਹੋ ਚੁੱਕੀ ਹੋਵੇ, ਟੌਪ ਲੈਵਲ ਤੇ ਹੋਵੇ, ਚਾਹੇ ਉਹ ਕਾਮਯਾਬ ਹੋਣ ਦੇ ਵਿੱਚ ਸੰਘਰਸ਼ ਕਰ ਰਹੀ ਹੋਵੇ, ਅਸੀਂ ਉਹ ਪਿਕ ਐਂਡ ਚੂਜ਼ ਕਰ ਲੈਣਾ ਹੁੰਦਾ ਵੀ ਹਾਂ।
ਹੂੰ ਜੀ
ਜੇ ਕਈ ਵਾਰ ਇਹ ਹੁੰਦਾ ਵੀ ਜਿਹੜੀ ਉਸ ਫੀਲਡ ਦੇ ਵਿੱਚ, ਮੰਨ ਲਓ ਸਪੋਰਟਸ ਦੀ ਗੱਲ ਆ, ਕੋਈ ਸਪੋਰਟਸ ਦੇ ਵਿੱਚ ਟੌਪ ਤੇ ਆ, ਉਹਨੇ ਕੋਈ ਭਾਰਤ ਦਾ ਅਵਾਰਡ, ਕੋਈ ਵੱਡਾ ਅਵਾਰਡ ਲੈ ਲਿਆ, ਅਰਜੁਨ ਅਵਾਰਡ ਹੀ ਬਣ ਗਿਆ ਹਨਾ, ਤਾਂ ਉਸ ਦਾ ਲੋੜ ਨਹੀਂ ਹੈ।
ਜੀ ਹੂੰ
ਲੋੜ ਉਸ ਨੂੰ ਜਿਹੜਾ ਨੀਚੇ ਉਹਨੂੰ ਆਪਾਂ ਉੱਪਰ ਵਧਾਉਣ ਲਈ ਉਹਨੂੰ ਪ੍ਰੇਰਣਾ ਮਿਲੇ, ਉਹਨੂੰ ਮੋਟੀਵੇਸ਼ਨ ਮਿਲੇ।
ਜੀ
ਸਾਡੀ ਸੰਸਥਾ ਉਹ ਕੰਮ ਕਰਦੀ ਹੈ ਵੀ ਅਸੀਂ ਉਹ ਚੂਜ਼ ਕਰਦੇ ਹਾਂ ਵੀ ਜਿਹਨੂੰ ਲੋੜ ਹੈ ਤੇ ਜਿਹੜਾ ਜਿਹਦੇ ਨਾਲ ਫਾਇਦਾ ਹੋਵੇ ਉਸ ਨੂੰ।
ਇਹ ਸਾਰਾ ਜਿਹੜਾ ਚੂਜ਼ ਦਾ ਹੁੰਦਾ ਪੂਰੀ ਮੀਟਿੰਗ ਦੇ ਦੌਰਾਨ ਹੀ ਹੁੰਦਾ? ਸਾਰੇ ਪਰਸਨਸ ਤੁਹਾਡੇ ਜਿੰਨੇ ਵੀ ਮੈਂਬਰਸ ਹੁੰਦੇ ਨੇ ਇਕੱਠੇ ਹੋ ਕੇ ਕਰਦੇ ਨੇ ਇਹ?
ਇਕੱਠੇ ਹੋ ਕਰਦੇ, ਮਤਲਬ ਕੋਈ ਵੀ ਬੰਦਾ ਸੁਜੈਸ਼ਨ ਦੇ ਦਿੰਦਾ ਵੀ ਹਾਂ ਵੀ ਹਾਂ ਇਸ ਇਹ ਕੁੜੀ ਇਸ ਫੀਲਡ 'ਚ ਹੈ ਤੇ ਇਹਨੂੰ ਆਪਾਂ ਇਹ ਕਰੀਏ, ਇਹ ਟੀਚਰ ਹੈ ਹਨਾ ਜੀ, ਤੇ ਇਹ ਫਲਾਣੇ ਡਾਕਟਰ ਹੈ, ਇਹਨੇ ਇਸ ਫੀਲਡ 'ਚ ਇਹ ਕਾਮਯਾਬੀ ਕੀਤੀ ਹੈ, ਤਾਂ ਫਿਰ ਅਸੀਂ ਉਹ ਸਾਰੇ ਟੀਮ ਦੀ ਸਲਾਹ ਲੈ ਕੇ WhatsApp group ਬਣਾਏ ਹੋਏ ਨੇ ਸੋਸ਼ਲ ਮੀਡੀਆ ਰਾਹੀਂ, ਉਹ ਕਰ ਲਈਦੇ, ਜਾਂ ਫਿਰ ਮਹੀਨਾਵਾਰ ਜਿਹੜੀ ਮੀਟਿੰਗ ਹੁੰਦੀ ਹੈ ਅਸੀਂ ਉਹ 'ਚ ਕਰ ਲੈਂਦੇ ਹਾਂ।
ਹੂੰ ਸਾਡੇ ਉਹਨਾਂ ਲੋਕਾਂ ਨੂੰ ਕੋਈ ਮੈਸੇਜ ਦੇਣਾ ਚਾਹੁੰਦੇ ਹੋਵੋ ਜਿਹੜੇ ਮਤਲਬ ਅੱਜ ਵੀ ਇਹਨਾਂ ਕੰਮਾਂ ਤੋਂ ਪਰੇ ਹੋ ਕੇ ਹੋਰ ਕੰਮ ਕਰਨ ਵਿੱਚ ਲੱਗੇ ਹੋਏ ਨੇ?
ਤੇ ਮੈਸੇਜ ਵਾਲੀ ਗੱਲ ਤਾਂ ਹੈ ਆ ਵੀ ਆਪਾਂ ਤਾਂ ਭਗਤ ਕਬੀਰ ਵੈਲਫੇਅਰ ਫਾਊਂਡੇਸ਼ਨ ਨੂੰ ਅੱਗੇ ਵਧਾਉਣ ਲਈ ਤੇ ਉਹਨਾਂ ਦੇ ਭਗਤ ਕਬੀਰ ਸਾਹਿਬ ਦੀ ਟੀਚਿੰਗਸ ਨੂੰ ਅੱਗੇ ਲਿਜਾਣ ਦੇ ਲਈ ਲਗਾਤਾਰ ਸਰਗਰਮ ਹਾਂ ਤੇ ਸਰਗਰਮ ਰਹਾਂਗੇ, ਤੇ ਸਾਡੇ ਤੇ ਇਹ ਵੀ ਅਸੀਂ ਸਮਾਜ ਨੂੰ ਜਿੰਨਾ ਕੁ ਜਾਗਰੂਕ ਕਰਦੇ ਕਰ ਸਕਦੇ ਹੋਈਏ ਓਨਾ ਅਸੀਂ ਕਰਨ ਦੀ ਕੋਸ਼ਿਸ਼ ਕਰਾਂਗੇ, ਕਰਦੇ ਰਹਾਂਗੇ ਜੀ।
ਸੋ ਇਹ ਸਨ ਪ੍ਰਦੀਪ ਹੈਪੀ ਜੀ। ਬਹੁਤ ਹੀ ਵਧੀਆ ਗੱਲ ਕਰਕੇ ਇਹਨਾਂ ਨਾਲ ਲੱਗਿਆ, ਕਿਉਂਕਿ ਇਹਨਾਂ ਦੀ ਜਿਹੜੀ ਸੰਸਥਾ ਹੈ ਬਹੁਤ ਅਜਿਹੇ ਕੰਮ ਕਰਦੀ ਹੈ ਕਿ ਜਿਨ੍ਹਾਂ ਨੂੰ ਜਿਨ੍ਹਾਂ ਦੇ ਲੋਕਾਂ ਨੂੰ ਬਹੁਤ ਜ਼ਿਆਦਾ ਜ਼ਰੂਰਤ ਹੈ। ਜੇਕਰ ਆਪਾਂ ਵਿਆਹ ਸ਼ਾਦੀਆਂ ਦੀ ਗੱਲ ਕਰੀਏ, ਬਹੁਤ ਹੀ ਗਰੀਬ ਪਰਿਵਾਰ ਦੇ ਐਦਾਂ ਦੀਆਂ ਕੁੜੀਆਂ ਨੇ ਕਿ ਜਿਹੜੇ ਪਰਿਵਾਰ ਮਜਬੂਰ ਹੋ ਜਾਂਦੇ ਨੇ ਵਿਆਹ ਸ਼ਾਦੀਆਂ ਕਰਨ ਨੂੰ, ਪਰ ਇਹਨਾਂ ਦੀ ਸੰਸਥਾ ਵੱਧ ਚੜ ਕੇ ਉਸ ਚੀਜ਼ 'ਚ ਹਿੱਸਾ ਲੈਂਦੀ ਹੈ। ਜੇਕਰ ਆਪਾਂ ਮੈਡੀਕਲ ਕੈਂਪਾਂ ਦੀ ਗੱਲ ਕਰੀਏ, ਮੈਡੀਕਲ ਕੈਂਪ ਇਹ ਹਰ ਸਮੇਂ-ਸਮੇਂ ਸਿਰ ਲਗਾਉਂਦੇ ਰਹਿੰਦੇ ਨੇ। ਔਰ ਸਨਮਾਨਿਤ ਜੀ ਜੇਕਰ ਆਪਾਂ ਗੱਲ ਕਰੀਏ ਕੁੜੀਆਂ ਨੂੰ, ਜਿਹੜੀਆਂ ਅਵਲ ਕੁੜੀਆਂ ਆਉਂਦੀਆਂ, ਅੱਜਕੱਲ ਕਈ ਵਾਰ ਕੀ ਹੁੰਦਾ ਹੈ ਕਿ ਉਹਨਾਂ ਨੂੰ ਅਣਗੌਲਿਆ ਕਰਿਆ ਜਾਂਦਾ ਹੈ। ਸੋ ਕੁੜੀਆਂ ਅੱਜਕੱਲ ਨਾਮਨਾ ਖੱਟ ਰਹੀਆਂ ਨੇ ਕਿਸੇ ਨਾ ਕਿਸੇ ਖੇਤਰ ਦੇ ਵਿੱਚ। ਸੋ ਇਹਨਾਂ ਦੀ ਜਿਹੜੀ ਸੰਸਥਾ ਹੈ ਉਹ ਹਮੇਸ਼ਾ ਉਹਨਾਂ ਨੂੰ ਸਨਮਾਨ ਕਰਦੀ ਰਹਿੰਦੀ ਹੈ। ਸੋ ਜੇਕਰ ਤੁਸੀਂ ਇਹਨਾਂ ਦੁਆਰਾ ਸੰਪਰਕ ਕਰਨਾ ਚਾਹੁੰਦੇ ਹੋ ਤਾਂ ਇਹਨਾਂ ਦੀ ਇੱਕ ਵੈਬਸਾਈਟ ਹੋਏਗੀ ਸ਼ਾਇਦ ਭਗਤ ਕਬੀਰ ਵੈਲਫੇਅਰ ਐਸੋਸੀਏਸ਼ਨ, ਸੋ ਤੁਸੀਂ ਉਹ ਸਰਚ ਕਰ ਸਕਦੇ ਹੋ ਗੂਗਲ ਤੇ ਜਾ ਕੇ।
ਹਾਂਜੀ ਹਾਂਜੀ ਬਿਲਕੁਲ। ਐਸੇ
ਇਹਨਾਂ ਨੂੰ ਜੇਕਰ ਤੁਸੀਂ ਪਰਸਨਲੀ ਮਿਲਣਾ ਵੀ ਚਾਹੁੰਦੇ ਹੋ ਤਾਂ ਤੁਸੀਂ ਇਹਨਾਂ ਦੇ ਫੇਸ ਗਿਆਰਾਂ ਦੇ ਵਿੱਚ ਇੱਕ ਆਫਿਸ ਹੈ, ਇਹਨਾਂ ਦਾ ਨੰਬਰ ਆਪਾਂ ਨੀਚੇ ਫਲੈਸ਼ ਕਰ ਦਾਂਗੇ, ਤਾਂ ਤੁਸੀਂ ਈਜ਼ੀਲੀ ਸੰਪਰਕ ਕਰ ਸਕਦੇ ਹੋ, ਤਾਂ ਇਹਨਾਂ ਨੂੰ ਆ ਕੇ ਮਿਲ ਸਕਦੇ ਹੋ। ਹੁਣ ਤੁਹਾਨੂੰ ਸਾਡੀ ਇੰਟਰਵਿਊ ਕਿੱਦਾਂ ਦੀ ਲੱਗੀ ਔਰ ਆਪਣੇ ਜੇਕਰ ਤੁਸੀਂ ਸੁਝਾਅ ਸਾਨੂੰ ਦੇਣਾ ਚਾਹੁੰਦੇ ਹੋ ਤਾਂ ਈਜ਼ੀਲੀ ਆਪਣੇ ਮੈਸੇਜ ਦੇ ਥਰੂ ਦੇ ਸਕਦੇ ਹੋ। ਸੋ ਮੈਨੂੰ ਤੇ ਹੁਣ ਪ੍ਰਦੀਪ ਹੈਪੀ ਜੀ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਤੰਦੀ, ਸਤਿ ਸ਼੍ਰੀ ਅਕਾਲ।